ਆਹ ਦੇਖੋ ਜੀ, ਦਾਰੂ ਪੀ ਕੇ ਦੀਵਾਨ 'ਚ ਬੈਠੇ ਆ ਸਾਹਮਣੇ।
ਦੇਖੋ ਜੀ, ਸ਼ਰਾਬ ਦੀ ਗੱਲ ਇਸ ਤਰ੍ਹਾਂ ਵੀ ਮੈਂ ਇਦਾਂ ਦਾ ਬੰਦਾ ਹੈਗਾ, 74 75 ਸਾਲ ਦੀ ਮੇਰੀ ਉਮਰ ਹੈਗੀ ਹੈ, ਸਾਡੇ ਘਰ ਵਿੱਚ ਕੋਈ ਆਂਡਾ ਮੀਟ ਵੀ ਨਹੀਂ ਵਰਤਦਾ ਹੈ ਜੀ। ਮੈਂ ਜਿਹੜੇ ਮੇਰੇ ਨਾਲ ਬੰਦੇ ਉੱਠਣ ਬੈਠਣ ਵਾਲੇ ਹੈਗੇ ਆ, ਹੁਣ ਪਏ ਮੁੱਕਰ ਜਾਣ। ਮੈਂ ਉਹ ਪੰਦਰਵਾੜੇ ਵਿੱਚ ਉਹਨਾਂ ਲੋਕਾਂ ਨੂੰ ਵੀ ਕਹਿ ਦਿੰਦਾ ਵੀ ਦੇਖੋ, ਸ਼ਰਾਬ ਨਹੀਂ ਪੀਣੀ ਹੈਗੀ, ਜੇ ਤੁਸੀਂ 15 ਦਿਨ ਕੱਟ ਲਓ, ਸਾਰਾ ਸਾਲ ਦਾਰੂ ਹੀ ਪੀਂਦੇ ਤੁਸੀਂ।
ਪਿੰਡ ਬਾਲਸੰਡਾ ਵਿੱਚ ਇੱਕ ਧਿਰ ਨੇ ਦੂਜੀ ਧਿਰ ਤੇ ਲਾਏ ਕਈ ਇਲਜ਼ਾਮ, ਦੂਜੀ ਧਿਰ ਨੇ ਨਕਾਰੇ ਸਾਰੇ ਇਲਜ਼ਾਮ। ਇੱਕ ਧਿਰ ਨੇ ਵੱਡਾ ਇਕੱਠ ਕਰ ਕੀਤੀ ਪ੍ਰੈਸ ਕਾਨਫਰੰਸ। ਦੂਜੀ ਧਿਰ ਕਹਿੰਦੀ ਮੇਰੇ ਬਾਰੇ ਝੂਠ ਬੋਲ ਰਹੇ ਇਹ। ਵੇਖੋ ਕਿਵੇਂ ਇੱਕ ਦੂਜੇ ਦੇ ਇਲਜ਼ਾਮਾਂ ਦਾ ਦੇ ਰਹੇ ਨੇ ਜਵਾਬ। ਇਸ ਸੀਸੀਟੀਵੀ ਨੇ ਮਾਮਲਾ ਪਹੁੰਚਾ ਦਿੱਤਾ ਥਾਣੇ ਤੱਕ।
ਆਜੋ, ਆਜੋ, ਕਰ ਦੋ, ਕਰ ਦੋ, ਕਰ ਦੋ। ਕੋਈ ਚੱਕ ਕਰਨੇ ਆ ਗਏ ਨਾ। ਜੀ ਖੜਾ ਹੋਣ ਦੇ ਬਾਅਦ ਵਿੱਚ ਤੇ ਮੈਂ ਆਪਣਾ ਚਾਦਰ ਦਾ ਫੜਦੀ, ਮੈਂ ਚਾਦਰ ਜਿਹੜੀ ਓੜ੍ਹੀ ਸੀ, ਮੈਂ ਉਹਨੂੰ ਠੀਕ ਕਰ ਰਿਹਾ ਜੀ। ਇੰਨੇ 'ਚ ਦੋ ਬੰਦੇ ਆਏ, ਮੈਨੂੰ ਬਾਂਹ ਤੇ ਫੜਿਆ ਜੀ, ਕਹਿੰਦੇ ਚੱਲ ਬਾਹਰ। ਮੈਨੂੰ ਕੁਛ ਸਮਝ ਨਹੀਂ ਲੱਗੀ ਵੀ ਇੱਕਦਮ ਵੀ ਇਹ ਕਿਆ ਹੋ ਗਿਆ। ਸਿਆਣਾ ਸਰੀਰ ਆ, 75 ਸਾਲ ਦੀ ਉਮਰ ਹੈ ਜੀ, ਅੱਖ ਤੇ ਵੀ ਘੱਟ ਦਿਖਦਾ ਹੈਗਾ, ਅੱਖਾਂ ਦਾ ਆਪਰੇਸ਼ਨ ਹੋਇਆ, ਮੇਰੇ ਲੈਂਜ ਪਏ ਪਏ ਆ। ਮੈਂ ਬਾਹਰ ਚਲੇ ਗਿਆ ਜੀ।
ਵੇਖੋ ਪੂਰਾ ਮਾਮਲਾ ਤੇ ਕੀ ਕਹਿ ਰਹੇ ਨੇ ਇੱਕ ਦੂਜੇ ਬਾਰੇ। ਕਮੈਂਟ ਕਰਕੇ ਦੱਸੋ ਕੌਣ ਸਹੀ ਤੇ ਕੌਣ ਹੈ ਗਲਤ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਬਾਲਸੰਡਾ ਪਿੰਡ ਦੇ ਵਿੱਚ ਖੜੇ ਹਾਂ ਤੇ ਬਾਲਸੰਡਾ ਪਿੰਡ ਦੇ ਵਿੱਚ ਅੱਜ ਇੱਕ ਵੱਡਾ ਇਕੱਠ ਕੀਤਾ ਗਿਆ ਹੈ ਤੇ ਇਸ ਪਿੰਡ ਦੇ ਵਸਨੀਕਾਂ ਦਾ ਕਹਿਣਾ ਹੈ ਕਿ ਗੁਰੂ ਘਰ ਦੇ ਵਿੱਚ ਇੱਕ ਵਿਅਕਤੀ ਨੇ ਸ਼ਰਾਬ ਪੀ ਕੇ ਭੰਗੜੇ ਪਾਏ ਨੇ ਅਤੇ ਉਹਨਾਂ ਨੇ ਬਾਅਦ ਦੇ ਵਿੱਚ ਮਾਫੀ ਮੰਗ ਲਿੱਤੀ ਅਤੇ ਬਾਅਦ ਦੇ ਵਿੱਚ ਹੁਣ ਪਿੰਡ ਵਾਸੀਆਂ ਨੂੰ ਹੀ ਹੈਰਾਨ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਪਿੰਡ ਦੇ ਕਾਫੀ ਲੋਕਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਅਤੇ ਇਲਜ਼ਾਮ ਵੀ ਲਗਾਏ ਗਏ ਨੇ ਦੂਜੀ ਧਿਰ ਬਲਵਿੰਦਰ ਸਿੰਘ ਤੇ ਕਿ ਉਹਨਾਂ ਜੋ ਕਿ ਸ਼ਰਾਬ ਪੀ ਕੇ ਗੁਰਦੁਆਰਾ ਸਾਹਿਬ ਵਿੱਚ ਆਏ ਤੇ ਭੰਗੜੇ ਪਾਏ ਅਤੇ ਉਸ ਤੋਂ ਬਾਅਦ ਉਲਟਾ ਉਹਨਾਂ ਨੂੰ ਹੀ ਹੁਣ ਡੀਐਸਪੀ ਸਾਹਿਬ ਥਾਣੇ ਦੇ ਵਿੱਚ ਬੁਲਾ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਕੀ ਕਹਿਣਾ ਹੈ ਬਾਲਸੰਡੇ ਦੇ ਵਸਨੀਕਾਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜਿਹੜਾ ਕਹਿੰਦੇ ਇਲਜ਼ਾਮ ਲੱਗਿਆ ਵੀ ਪੱਗ ਉਤਾਰਨ ਦਾ।
ਦੇਖੋ ਜੀ, ਸਾਡੇ ਨੇ 29 ਤਰੀਕ ਨੂੰ ਦਿਨ ਐਤਵਾਰ ਨੂੰ ਜੀ, ਤੇ ਸ਼ਾਮਾਂ ਵੇਲੇ ਨਾ ਜੀ ਗੁਰਦੁਆਰਾ ਸਾਹਿਬ ਵਿਖੇ ਨਾ ਛੋਟੇ ਸਾਹਿਬਜ਼ਾਦੇ ਦੀ ਯਾਦ ਵਿੱਚ ਨਾ ਜੀ ਬਾਬਾ ਗੁਰਦੇਵ ਸਿੰਘ ਲੰਗਰਾਂ ਆਪਣਾ ਗੁਰਦੁਆਰਾ ਈਸ਼ਰ ਪ੍ਰਕਾਸ਼ ਬਨੂੜ ਵਾਲੇ ਵੱਲੋਂ ਤੇ ਉਹਨਾਂ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਜੋ ਕੀਰਤਨ ਸਮਾਗਮ ਹਰ ਸਾਲ ਦੀ ਤਰ੍ਹਾਂ ਹੁੰਦਾ ਹੈ ਜੀ, ਤੇ ਇਸ ਸਾਲ ਵੀ ਹੋਇਆ। ਤੇ ਸ਼ਾਮਾਂ ਵੇਲੇ ਨਾ ਸਾਡੇ ਪਿੰਡ ਦੇ ਜੋ ਕਿ ਮੌਜੂਦਾ ਪੰਚ ਆ ਬਲਵਿੰਦਰ ਸਿੰਘ ਜੀ, ਪੁੱਤਰ ਭਜਨ ਸਿੰਘ, ਉਹਨਾਂ ਵੱਲੋਂ ਦਾਰੂ ਪੀ ਕੇ ਜਿਹੜਾ ਇਹ ਧਾਰਮਿਕ ਸਮਾਗਮ ਵਿੱਚ ਨਾ ਜਿਹੜਾ ਵਿਘਨ ਪਾਇਆ ਗਿਆ ਜੀ।
ਤੇ ਅੰਦਰ ਆ ਕੇ ਉਹਨਾਂ ਨੇ ਗੁਰੂ ਸਾਹਿਬ ਦੀ ਪਰਿਕਰਮਾ ਕਰੀ ਹੈ ਤੇ ਜਿਹੜੇ ਕੀਰਤਨ ਕਰ ਰਹੇ ਸੀਗੇ, ਉਹਨਾਂ ਦੇ ਪਹਿਲਾਂ ਜਿਹੜੇ ਸਾਜ਼ ਪਏ ਸੀ ਉਹਨਾਂ ਵਿੱਚ ਉਲਝ ਗਿਆ ਜੀ। ਤੇ ਉਹ ਤੋਂ ਉਪਰੰਤ ਬੈਠ ਕੇ ਜਿਹੜੇ ਗੁਰੂ ਨਾਨਕ ਸਾਹਿਬ ਦਾ ਜਾਪ ਹੋ ਰਿਹਾ ਤੇ ਸਾਰੀ ਸੰਗਤ ਨਾਲ ਨਾਲ ਜਪ ਰਹੀ ਤੇ ਇਹ ਨਾ ਸੰਗਤ ਵਿੱਚ ਬੈਠੇ ਆਪਣਾ ਐਦਾਂ ਐਦਾਂ ਕਰਕੇ ਜੋ ਉਹਨਾਂ ਦੀ ਬੇਅਦਬੀ ਕਰ ਰਹੇ ਸੀ। ਤੇ ਸਾਡੇ ਵੱਲੋਂ ਉਹਨਾਂ ਨੂੰ ਬੇਨਤੀ ਕਰੀ ਗਈ ਕਿ ਬਾਈ ਵੀ ਆਪਣਾ ਕਿਰਪਾ ਕਰਕੇ ਵੀ ਜਿਹੜਾ ਸਮਾਗਮ ਚੱਲ ਰਿਹਾ, ਜਦ ਕਿ ਸਾਨੂੰ ਪਤਾ ਲੱਗ ਗਿਆ ਸੀਗਾ ਬਾਹਰੇ ਵੀ ਦਾਰੂ ਪੀਤੀ ਹੋਈ ਹੈ। ਤੇ ਅਸੀਂ ਉਹਨੂੰ ਬੇਨਤੀ ਕਰੀ ਵੀ ਤੁਸੀਂ ਦਾਰੂ ਪੀਤੀ ਹੈ, ਤੁਸੀਂ ਨਾ ਵੀ ਪਲੀਜ਼ ਐਦਾਂ ਨਾ ਕਰੋ, ਆਪਣਾ ਸਮਾਗਮ ਦੀ ਸਮਾਪਤੀ ਹੋਣ ਲੱਗੀ, 10 ਮਿੰਟ ਦਾ ਟਾਈਮ ਰਹਿ ਗਿਆ, ਵੀ ਥੋੜੀ ਦੇਰ ਬਹਿ ਜਾਓ ਟਿਕ ਕੇ। ਤੇ ਉਲਟਾ ਇਹਨਾਂ ਨੇ ਉੱਥੇ ਸਾਨੂੰ ਗਾਲੀ ਗਲੋਚ ਕਰਿਆ ਜੀ ਸੰਗਤ ਵਿੱਚ, ਤੇ ਸਾਨੂੰ ਗਲਤ ਬੋਲੇ, ਕਹਿੰਦੇ ਤੂੰ ਕੌਣ ਹੁੰਦਾ ਰੋਕਣ ਵਾਲਾ, ਐਂ ਉਹ ਕਰਕੇ। ਜਦੋਂ ਅਰਦਾਸ ਹੋਣ ਲੱਗੀ ਹੈ, ਜਦੋਂ ਇਹ ਟਿਕ ਕੇ ਨਹੀਂ ਬੈਠੇ ਹੈਗੇ ਤੇ ਅਰਦਾਸ ਸਮੇਂ ਅਸੀਂ ਇਹਨਾਂ ਨੂੰ ਬਾਹਰ ਲੈ ਕੇ ਗਏ ਜੀ।
ਤੇ ਇਹ ਜਿਹੜੀ ਘਟਨਾ, ਸਾਰੀ ਸੰਗਤ ਗਵਾਹ ਇਸ ਗੱਲ ਦੀ ਇਸ ਤਾਂ?
ਹਾਂਜੀ ਸਰ, ਅਸੀਂ ਮੌਜੂਦ ਸੀ ਜੀ ਉਸ ਟਾਈਮ।
ਕੋਈ ਸੀਸੀਟੀਵੀ ਵੀ ਹੈਗੀ ਹੈ?
ਸੀਸੀਟੀਵੀ ਹੈਗੀ ਹੈ ਜੀ।
ਉਹਦੇ 'ਚ ਕਿਆ ਕਰਦੇ ਦਿਖਦੇ?
ਆਪਣਾ ਤਾਂ ਜਿਹੜਾ ਆਨੰਦ ਸਾਹਿਬ ਵਿੱਚ ਆਪਣਾ ਇਦਾਂ ਦਾ ਕਰ ਰਹੇ ਜੀ, ਜਦ ਕਿ ਸਾਰੀ ਸੰਗਤ 200-250 ਸੰਗਤ ਦਾ ਇਕੱਠ ਸੀਗਾ ਜੀ, ਸਾਰਾ ਪਿੰਡ ਹਾਜ਼ਰ ਤਾ ਜੀ ਉਸ ਟਾਈਮ। ਤੇ ਅਸੀਂ ਸਿਰਫ ਇਹਨਾਂ ਨੂੰ ਬੇਨਤੀ ਕਰਕੇ ਤੇ ਆਪਣਾ ਬਾਹਰ ਕੱਢੇ, ਅਸੀਂ ਹੱਥ ਬੰਨ੍ਹ ਕੇ ਇਹਨਾਂ ਨੂੰ ਬਾਹਰ ਲੈ ਕੇ ਆਏ ਇੱਥੇ। ਠੀਕ ਹੈ ਜੀ, ਸਮਝ ਅਸੀਂ ਬੇਨਤੀ ਕਰੀ ਭਾਈ ਵੀ ਬਾਹਰ ਆ ਜਾਓ, ਵੀ ਆਪਣਾ ਕੰਮ ਤੁਸੀਂ ਜਿਹੜਾ ਸਾਡਾ ਇਹ ਦੀਵਾਨ ਦੀ ਜਿਹੜੀ ਆ ਪਵਿੱਤਰਤਾ ਭੰਗ ਕਰਦੇ ਆ।
ਉਹ ਹੋ ਲਿਆ, ਹੁਣ ਅੱਗੇ ਮਸਲਾ ਕੀ ਹੈ?
ਅੱਗੇ ਮਸਲਾ ਜੀ, ਦੂਜੇ ਦਿਨ ਜਦੋਂ ਇਹ ਸਾਰੀ ਵਾਰਦਾਤ ਹੋਈ ਹੈ ਤੇ ਬਾਹਰ ਵੀ ਉਹਨਾਂ ਜਦੋਂ ਬਾਹਰ ਕਰਤਾ, ਇਦਾਂ ਘੁੰਮ ਕੇ ਇੱਥੇ ਆ ਕੇ ਉਹਨਾਂ ਸੰਗਤ ਨੂੰ ਗਲਤ ਬੋਲੇ ਜੀ। ਤੇ ਦੂਜੇ ਦਿਨ ਸਵੇਰੇ ਪਿੰਡ ਦਾ ਇਕੱਠ ਹੋਇਆ ਜੀ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਸਾਡੇ ਪਿੰਡ ਦੀ ਗ੍ਰਾਮ ਪੰਚਾਇਤ, ਸਾਰੇ ਮੋਹਤਬਰਾਂ ਵੱਲੋਂ ਇਕੱਠ ਹੋਇਆ ਜੀ ਪਿੰਡ ਦਾ। ਤੇ ਇਕੱਠ ਵਿੱਚ ਆ ਕੇ ਬਲਵਿੰਦਰ ਸਿੰਘ ਵੱਲੋਂ ਜਿਹੜੀ ਉਹ ਮੰਨਿਆ ਗਿਆ ਵੀ ਦਾਰੂ ਪੀਤੀ ਹੋਈ ਆ, ਤੇ ਅੰਦਰ ਗੁਰਦੁਆਰਾ ਗੁਰੂ ਸਾਹਿਬ ਵੱਲੋਂ ਮਾਫੀ ਮੰਗੀ ਉਹਨਾਂ ਨੇ। ਮਾਫੀ ਮੰਗ ਕੇ ਤੇ ਸੰਗਤ ਦੇ ਵਿੱਚ ਕਹਿ ਕੇ ਗਏ, ਕਹਿੰਦੇ ਵੀ ਅਸੀਂ ਤਾਂ ਵੀ ਤੁਹਾਡੀ ਪੱਗ ਉਤਾਰ ਕੇ ਬਦਲਾ ਲੈਣਾ ਕਹਿੰਦੇ।
ਅੱਛਾ।
ਘਟਨਾ ਕਿਹੜੇ ਟਾਈਮ ਦੀ, ਕਦੋਂ?
ਇਹ ਸ਼ਾਮ 7:30 ਵਜੇ ਦੀ।
ਨਹੀਂ, ਜਦੋਂ ਉਹਨਾਂ ਨੇ ਅਜਿਹੇ ਲਫ਼ਜ਼ ਵਰਤੇ, ਉਦੋਂ ਨਹੀਂ ਫਿਰ ਕੋਈ?
ਨਹੀਂ, ਪਿੰਡ ਵਾਲਿਆਂ ਨੇ ਵਿਰੋਧ ਕਰਿਆ ਜੀ, ਸਾਰਾ ਪਿੰਡ ਹਾਜ਼ਰ ਸੀਗੇ, ਵਿਰੋਧ ਕਰਿਆ ਤੇ ਵਿਰੋਧ ਵਿੱਚੋਂ ਲੰਘ ਗਏ ਜੀ ਉਹ। ਤੇ ਉਲਟਾ ਉਹ ਤੋਂ ਬਾਅਦ ਚੋਂ ਉਹਨਾਂ ਨੇ ਐਸਐਸਪੀ ਦਫ਼ਤਰ ਰੂਪਨਗਰ, ਉੱਥੇ ਸਾਡੇ ਵਿਰੁੱਧ ਕੰਪਲੇਂਟ ਦਿੱਤੀ ਹੈ ਜੀ, ਤੇ ਆਪਣਾ ਥਾਣਾ ਸ਼੍ਰੀ ਚਮਕੌਰ ਸਾਹਿਬ ਕੰਪਲੇਂਟ ਦਿੱਤੀ ਹੈ।
ਮਾਰਕ ਕਰਾ ਕੇ ਉੱਥੋਂ।
ਉਹਦੇ 'ਚ ਕੀ ਲਿਖਿਆ ਹੈ ਜੀ?
ਕੰਪਲੇਂਟ ਵੀ ਉਹਨਾਂ ਨੇ ਸਾਡੇ ਵਿਰੁੱਧ ਲਿਖਿਆ, ਕਹਿੰਦੇ ਵੀ ਇਹਨਾਂ ਨੇ ਸਾਡੇ ਨਾਲ ਕੋਈ ਵੀ ਤੁਹਾਨੂੰ ਅਸੀਂ ਆਪਣਾ, ਤੁਸੀਂ ਸਾਡੇ ਵਿਰੁੱਧ ਪੰਚ ਖੜੇ ਤੇ ਤੁਹਾਨੂੰ ਸਬਕ ਸਿਖਾਉਂਗੇ ਤੇ ਹੋਰ ਬੇਫਾਲਤੂ ਲਿਖ ਕੇ ਕਹਿੰਦੇ ਸਾਡੀ ਪੱਗ ਉਤਾਰੀ ਆ।
ਉਹ ਲਾਤਾ ਦੂਸ਼ਣ ਲਾਇਆ।
ਹਾਂਜੀ, ਬਹੁਤ ਜ਼ਿਆਦਾ ਦੂਸ਼ਣ ਲਾਤੇ ਜੀ ਸਾਡੇ ਪਰ।
ਮਤਲਬ ਉਹ ਮੌਜੂਦਾ ਪੰਚ ਹੈ ਜੀ ਇਸ ਟਾਈਮ?
ਹਾਂਜੀ, ਮੌਜੂਦਾ ਪੰਚ ਹੈ।
ਠੀਕ ਹੈ। ਤੇ ਮਤਲਬ ਜਿਹੜਾ ਉਹਨਾਂ ਦੀ ਜਿਹੜੀ ਘਟਨਾ ਹੋਈ ਹੈ, ਉਹਨਾਂ ਦਾ ਪਰਿਵਾਰਕ ਮੈਂਬਰ ਹੋਰ ਵੀ ਕੋਈ ਸੀ?
ਉਹਨਾਂ ਦੇ ਨਾਲ ਦੀ ਨਾ ਬਲੌਰ ਸਿੰਘ ਜੀ, ਉਹਨਾਂ ਦੇ ਭਰਾ ਹੈ ਜੀ, ਤੇ ਆਮ ਆਦਮੀ ਪਾਰਟੀ ਵਿੱਚ ਕਾਫੀ ਜ਼ਿਆਦਾ ਰਸੂਖ ਉਹਨਾਂ ਦਾ, ਤੇ ਸਾਰਾ ਜਿਹੜਾ ਮੇਨ ਆ ਉਹਨਾਂ ਵੱਲੋਂ ਜਿਹੜਾ ਸਾਨੂੰ ਉਲਝਾਇਆ ਜਾ ਰਿਹਾ। ਐਸਐਸਪੀ ਦਫ਼ਤਰ ਸਾਨੂੰ ਇੱਥੇ ਡੀਐਸਪੀ ਦਫ਼ਤਰ ਚਮਕੌਰ ਸਾਹਿਬ ਬੁਲਾ ਕੇ ਨਹੀਂ, ਸਾਡੇ ਪਿੰਡ ਦੇ ਸਾਰੇ 15-12 ਗੱਡੀਆਂ ਜਾ ਕੇ ਅਸੀਂ ਇਕੱਠੇ ਹੋ ਕੇ ਗਏ ਆ। ਉੱਥੇ ਵੀ ਸਾਨੂੰ ਧੱਕੇ ਨਾਲ ਉਹਨਾਂ ਨੇ ਮਾਫੀ ਮੰਗਣ ਲਈ ਮਜਬੂਰ ਕਰਿਆ, ਜਦ ਕਿ ਸਾਡੀ ਸਿਰਫ ਗਲਤੀ ਇੰਨੀ ਹੈ ਜੀ, ਅਸੀਂ ਸਿਰਫ ਉਹਨਾਂ ਨੂੰ ਦਰਬਾਰ ਸਾਹਿਬ ਤੋਂ ਬਾਹਰ ਕੱਢਿਆ।
ਫੜ ਕੇ ਬੰਦ।
ਹਾਂਜੀ, ਫੜ ਕੇ ਬਾਂਹ ਤੋਂ ਬਾਹਰ ਕੱਢਿਆ। ਹੋਰ ਸਾਡੇ ਕੋਈ ਉਹ ਨਹੀਂ, ਸਾਡਾ ਨਜਾਇਜ਼ ਮੇਰਾ ਜਸਪ੍ਰੀਤ ਸਿੰਘ ਤੇ ਵੀਰ ਸਾਡੇ ਜਸਵੀਰ ਸਿੰਘ ਜੀ, ਇਹਨਾਂ ਦਾ ਨਾਮ ਲਿਖਾ ਕੇ ਕਹਿੰਦੇ ਤੁਹਾਡੇ ਦਾ ਪਰਚਾ ਕਰਾਉਂਗੇ, ਤੁਹਾਨੂੰ ਐਂ ਕਰੂੰਗੇ। ਮੇਰਾ ਸਾਈਬਰ ਕੈਫੇ ਦਾ ਕੰਮ ਆ ਜੀ, ਸਾਡੀ ਦੁਕਾਨ ਦੇ ਮੂਹਰੇ ਆ ਕੇ ਉਹ ਸਾਡਾ ਧਿਆਨ ਰੱਖਦੇ, ਗੱਡੀ ਖੜਾਉਂਦੇ ਉੱਥੇ ਜਿਹੜੇ ਆਪਣੇ ਬਲਵਿੰਦਰ ਸਿੰਘ ਹੈ।
ਮਤਲਬ ਉਸ ਦਿਨ ਜਿਹੜੀ ਕਿ ਤੁਹਾਡੇ ਵੱਲੋਂ ਕਾਰਵਾਈ ਕਿਉਂ ਰੋਕੀ ਗਈ, ਕਿਉਂ ਨਹੀਂ ਮਤਲਬ ਕੋਈ?
ਸਰ, ਸਾਡੇ ਵੱਲੋਂ ਕਾਰਵਾਈ ਰੋਕੀ ਗਈ ਕਿਉਂਕਿ ਸਾਡੇ ਪਿੰਡ ਦਾ ਸਾਰੇ ਫੈਸਲਾ ਸੀਗਾ ਸਾਰੇ ਮੋਹਤਬਰਾਂ ਦਾ ਵੀ ਉਹਨਾਂ ਨੇ ਆਪਣਾ ਇਕੱਠੇ ਹੋ ਕੇ ਆ ਕੇ ਬਹਿ ਗਏ ਤੇ ਉਹਨਾਂ ਨੇ ਆਪੇ ਗੱਲ ਮੰਨੀ, ਠੀਕ ਹੈ ਜੀ। ਉਸ ਟਾਈਮ ਸਾਡੇ ਪਿੰਡ ਵਾਲੇ ਕਹਿੰਦੇ ਪਿੰਡ ਦਾ ਮਸਲਾ ਵੀ ਆਪਾਂ ਰੋਕ ਦਿੰਦੇ ਆ, ਚਲੋ ਨਿਬੜ ਗਈ ਗੱਲ। ਸਾਰੇ ਪਿੰਡ ਵਾਲੇ ਸਹਿਮਤ ਸੀਗੇ, ਚਲੋ ਵੀ ਹਾਂ ਉਹਨੇ ਆ ਕੇ ਮੰਨ ਗਿਆ, ਗੁਰਦੁਆਰਾ ਸਾਹਿਬ ਤੋਂ ਮਾਫੀ ਮੰਗ ਲਈ ਉਹਨੇ ਗੁਰੂ ਸਾਹਿਬ ਤੋਂ, ਤੇ ਗੱਲ ਰਫਾ ਦਫਾ ਕਰਤੀ ਅਸੀਂ। ਲੇਕਿਨ ਹੁਣ ਦੁਬਾਰਾ ਸਾਨੂੰ ਡੀਐਸਪੀ ਦਫ਼ਤਰ ਤੋਂ ਫੋਨ ਆ ਰਹੇ ਆ, ਕਹਿੰਦੇ ਤੁਸੀਂ ਏਦਾਂ ਦਾ ਤੁਹਾਡੇ
ਕਿੱਦਾਂ ਪਤਾ ਲੱਗਿਆ ਵੀ ਤੁਹਾਡੇ ਤੇ ਦਰਖਾਸਤ ਦੇ ਦਿੱਤੀ ਉਹਨਾਂ ਨੇ?
ਸਾਨੂੰ ਇਹ ਘਟਨਾ ਤੋਂ 2 ਹਫ਼ਤੇ ਬਾਅਦ ਫੋਨ ਆਇਆ ਜੀ, ਕਹਿੰਦੇ ਤੁਹਾਨੂੰ ਡੀਐਸਪੀ ਦਫ਼ਤਰ ਕੱਲ੍ਹ ਨੂੰ 11 ਵਜੇ ਪਹੁੰਚੋ। ਤੇ ਸਾਡੇ ਨਾਲ ਸਾਡੇ ਪਿੰਡ ਦੇ ਸਾਰੇ ਗ੍ਰਾਮ ਪੰਚਾਇਤ, ਗੁਰਦੁਆਰਾ ਕਮੇਟੀ, ਲੰਬੜਦਾਰ ਸਾਹਿਬਾਨ, ਸਾਰੇ ਪਿੰਡ ਸਾਡੀ 12-13 ਗੱਡੀਆਂ ਭਰ ਕੇ ਗਈਆਂ ਜੀ, ਤੇ ਉੱਥੇ ਜਾ ਕੇ ਅਸੀਂ ਆਪਣਾ ਪੱਖ ਰੱਖਿਆ। ਜਦ ਕਿ ਉੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ, ਸਾਨੂੰ ਉਲਟਾ ਡੀਐਸਪੀ ਸਾਹਿਬ ਵੱਲੋਂ ਸਾਨੂੰ ਮਾਫੀ ਮੰਗਣ ਲਈ ਮਜਬੂਰ ਕਰਿਆ ਗਿਆ।
ਨਹੀਂ, ਮੌਜੂਦਾ ਸਰਪੰਚ ਵੱਲੋਂ ਕੋਈ ਫੈਸਲਾ ਇਦਾਂ ਦਾ ਕੀਤਾ ਨਹੀਂ ਗਿਆ ਜਿਹੜਾ ਕਿ
ਜੋ ਮੌਜੂਦਾ ਸਰਪੰਚ ਹੈ ਸਰ, ਉਹ ਸਾਡੇ ਨਾਲ ਸੀਗੇ ਤੇ ਉਹਨਾਂ ਨੇ ਵਿਰੋਧ ਕਰਿਆ ਇਸ ਗੱਲ ਦਾ ਵੀ ਅਸੀਂ ਮਾਫੀ ਨਹੀਂ ਮੰਗਣੀ, ਕਿਉਂਕਿ ਸਾਡੀ ਸਰ ਗਲਤੀ ਕੋਈ ਵੀ ਨਹੀਂ, ਅਸੀਂ ਸਿਰਫ ਜੋ ਦਰਬਾਰ ਸਾਹਿਬ ਦੀ ਜੋ ਪਵਿੱਤਰਤਾ ਉਹਨੂੰ ਅਸੀਂ ਭੰਗ ਹੋਣ ਤੋਂ ਬਚਾਇਆ ਹੈ, ਹੋਰ ਸਾਡੀ ਕੋਈ ਗਲਤੀ ਨਹੀਂ ਹੈਗੀ।
ਮਤਲਬ ਹੁਣ ਤੁਹਾਡੇ ਵੱਲੋਂ ਕੀ ਫੈਸਲਾ ਲਿਆ ਗਿਆ ਜੇ ਅਗਲੇ ਜਿਹੜੀ ਕਾਰਵਾਈ ਹੈ ਹੁਣ ਤੁਸੀਂ ਕਿੱਥੇ ਪਾਈ ਹੈ ਤੇ ਹੁਣ ਦਰਖਾਸਤ ਦਿੱਤੀ ਤੁਸੀਂ?
ਸਰ, ਅਸੀਂ ਹੁਣ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸ੍ਰੀ ਅੰਮ੍ਰਿਤਸਰ ਨੂੰ ਦਰਖਾਸਤ ਅਸੀਂ ਮੇਲ ਕਰੀ ਹੈ ਤੇ ਐਸਐਸਪੀ ਦਫ਼ਤਰ ਰੂਪਨਗਰ ਨੂੰ ਦਰਖਾਸਤ ਦਿੱਤੀ ਹੈ ਜੀ। ਤੇ ਅਸੀਂ ਸਰ ਜਿਹੜੀ ਘਟਨਾ ਤੋਂ ਹਫ਼ਤੇ ਬਾਅਦ ਜਦੋਂ ਨਾ ਸਾਡੇ ਸਾਈਬਰ ਕੈਫੇ ਦੇ ਮੂਹਰੇ ਆ ਕੇ ਖੜਨ ਲੱਗੇ ਉਹ ਦੂਜੀ ਵਾਲੇ ਧਿਰ ਵਾਲੇ ਬਲਵਿੰਦਰ ਸਿੰਘ ਜੀ, ਉਸ ਟਾਈਮ ਅਸੀਂ ਆਪਣਾ ਥਾਣਾ ਸ਼੍ਰੀ ਚਮਕੌਰ ਸਾਹਿਬ ਨੂੰ ਪੰਚਾਇਤ ਮੈਂਬਰ ਨਾਲ, ਜੋ ਕਿ ਮੌਜੂਦਾ ਸਰਪੰਚ ਨਾਲ ਜਾ ਕੇ ਅਸੀਂ ਆਪਣੀ ਕੰਪਲੇਂਟ ਦੇ ਕੇ ਆਏ ਆ ਤੇ ਉਸ ਪਰ ਹੁਣ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ, ਸਾਨੂੰ ਕੋਈ ਵੀ ਫੋਨ ਨਹੀਂ ਆਇਆ ਜੀ।
ਮਤਲਬ ਜਿਹੜਾ ਇਹਦਾ ਬੰਦੇ ਦਾ ਪਹਿਲਾਂ ਪਿਛੋਕੜ ਕਿੱਦਾਂ ਦਾ ਵੀ ਜਿੱਦਾਂ ਹੋਰ ਪਿੰਡ ਦੇ ਵਿੱਚ ਕੋਈ ਇਹਨਾਂ ਦੀ ਲੜਾਈ ਝਗੜੇ ਦੇ ਮਸਲੇ?
ਸਰ, ਪਿਛੋਕੜ ਅਸੀਂ ਹੁਣ ਐਵੇਂ ਤੁਹਾਨੂੰ ਔਨ ਕੈਮਰਾ ਕਹੀਏ, ਪਿਛੋਕੜ ਮਾੜਾ ਹੀ ਹੈ ਜੀ।
ਅੱਛਾ ਜੀ।
ਔਰ ਹਿਸਟਰੀ ਮਾੜੀ ਹੈ ਜੀ ਇਹਨਾਂ ਦੀ।
ਸਮਝੌਤਾ ਵੀ ਹੋਇਆ ਸੀ ਕੋਈ ਜਦੋਂ ਤੁਹਾਡਾ?
ਸਰ, ਕੋਈ ਸਮਝੌਤਾ ਨਹੀਂ ਹੋਇਆ, ਕੋਈ ਲਿਖ ਲਿਖਾਉ ਨਹੀਂ ਹੋਇਆ ਜੀ।
ਨਿਬੜ ਗਈ ਸੀ ਉਸ?
ਹਾਂਜੀ, ਉਰੇ ਨਿਬੜ ਗਈ, ਉਹਦੇ ਬਾਅਦ 'ਚ ਕੋਈ ਗੱਲ ਨਹੀਂ ਹੋਈ ਸਰ।
ਨਹੀਂ ਹੋਇਆ ਕੋਈ ਗੱਲਬਾਤ?
ਨਹੀਂ ਸਰ, ਲਿਖਤ ਨਹੀਂ ਹੋਇਆ ਤੇ ਉਹ ਆਏ ਮੱਥਾ ਟੇਕ
ਮੰਨੇ ਕੀ ਸੀ ਉਹ ਆਣ ਕੇ ਵੀ ਮੈਂ ਦਾਰੂ ਪੀਤੀ ਹੋਈ ਹੈ ਕਿ ਨਹੀਂ?
ਹਾਂਜੀ, ਦਾਰੂ ਪੀਤੀ ਹੋਈ ਮੰਨੀ, ਤਾਂ ਹੀ ਸਰ ਉਹਨੇ ਸਾਰੇ ਪਿੰਡ ਦੇ ਸਾਹਮਣੇ ਇੱਥੇ ਅੰਦਰ ਮਾਫੀ ਮੰਗੀ ਹੈ ਜੀ।
ਅੱਛਾ, ਵੀ ਮੈਂ ਦਾਰੂ ਪੀਤੀ ਹੋਈ।
ਹਾਂਜੀ।
ਉਸ ਵੇਲੇ ਦੀ ਕੋਈ ਫੁਟੇਜ ਨਹੀਂ ਹੈਗੀ?
ਫੁਟੇਜ ਸਰ ਹੈਗੀ ਹੈ ਜੀ, ਉਹ ਵੀ ਫੁਟੇਜ ਹੈਗੀ ਹੈ ਸਾਰੀ। ਤੇ ਸਰ, ਸਾਡੀ ਇਹ ਸੰਸਥਾ ਬਣੀ ਹੋਈ ਨੌਜਵਾਨਾਂ ਦੀ, ਤਕਰੀਬਨ 2-2.5 ਸਾਲਾਂ ਤੋਂ ਸਾਡੇ ਇੱਥੇ ਲੋੜਵੰਦ ਲੜਕਿਆਂ ਦੇ ਵਿਆਹ ਹੁੰਦੇ ਆ, ਕੋਈ ਬੱਚਿਆਂ ਨੂੰ ਗੁਰਮਤਿ ਸਮਾਗਮ ਨਾਲ ਜੋੜ ਕੇ ਅਸੀਂ ਗੁਰਮਤਿ ਪ੍ਰਚਾਰ ਨਾਲ ਕਰਦੇ ਆ ਆਪਣਾ, ਤੇ ਵਿਧਵਾ ਲੜਕੇ ਦੇ ਵਿਆਹ ਵੀ ਆਪਣੇ ਜਿਹੜੇ ਸੌਰੀ ਮਕਾਨ ਵੀ ਪਵਾਏ ਆ ਜੀ ਅਸੀਂ, ਤੇ ਜਿਹੜੇ ਸੰਗਤਾਂ ਨੂੰ ਆਪਣਾ ਜਿਹੜੇ ਧਾਰਮਿਕ ਯਾਤਰਾ ਕਰਵਾਉਂਦੇ ਆ ਜੀ। ਤੇ ਸਾਡੇ ਜਿਹੜੀ ਇਹ ਚੱਲਦਾ ਰਹਿੰਦਾ, ਇਸੇ ਤਹਿਤ ਅਸੀਂ ਇਹ ਜਿਹੜਾ ਇਹ ਲੜੀ ਦੇ ਤਹਿਤ 29 ਤਰੀਕ ਨੂੰ ਅਸੀਂ ਛੋਟੇ ਸਾਹਿਬਜ਼ਾਦਿਆਂ ਵਿੱਚ ਸਮਾਗਮ ਕਰਾਇਆ ਸੀਗਾ ਜੀ।
ਫਿਰ ਇਹ ਤੁਹਾਨੂੰ ਕਿਉਂ ਲੱਗਦਾ ਕਿਉਂ ਹੈ ਵੀ ਤੁਹਾਡੇ ਤੇ ਦਰਖਾਸਤ ਕਿਉਂ ਦਿੱਤੀ ਗਈ ਹੈ, ਤੁਹਾਨੂੰ ਕਿਉਂ ਪ੍ਰੈਸ਼ਰ?
ਸਰ, ਸਾਨੂੰ ਉਲਟਾ ਸਾਡੇ ਤੇ ਜਿਹੜਾ ਇਲਜ਼ਾਮ ਲਾਇਆ, ਕਹਿੰਦੇ ਸਾਡੀ ਪੱਗ ਉਤਾਰਤੀ, ਜਦ ਕਿ ਅਸੀਂ ਤਾਂ ਦਸਤਾਰ ਕੈਂਪ ਲਗਾ ਕੇ ਬੱਚਿਆਂ ਨੂੰ ਪੱਗ ਬਾਰੇ ਅਸੀਂ ਜਾਣਕਾਰੀ ਦਿੰਦੇ ਸਰ। ਪਹਿਲਾਂ ਵੀ ਸਰ ਅਸੀਂ ਲਗਾਤਾਰ ਇੱਕ ਸਾਲ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਵਿਖੇ ਅਸੀਂ ਲਗਾਤਾਰ ਬੁਲਾ ਕੇ, ਸਾਡੇ ਕੋਲ ਸਾਰੀਆਂ ਫੋਟੋਆਂ ਵਗੈਰਾ ਹੈਗੀਆਂ, ਬੱਚਿਆਂ ਨੂੰ ਪੱਗਾਂ ਸਿਖਾਈਆਂ ਜੀ, ਜੋ ਗੁਰਮਤਿ ਨਾਲ ਜੋੜੇ ਆ।
ਮਤਲਬ ਇਹੋ ਜਿਹੀ ਕੋਈ ਘਟਨਾ ਨਹੀਂ ਹੋਈ, ਉਹਨਾਂ ਨੇ ਘਟਨਾ ਬਣਾਤੀ ਵੀ।
ਬਣਾਤੀ ਜੀ, ਕੋਈ ਘਟਨਾ ਨਹੀਂ ਸਰ, ਇਹ ਸਿੰਪਲ ਅਸੀਂ ਬਾਹਰ ਕੱਢਿਆ ਉਹਨਾਂ ਨੂੰ, ਕੋਈ ਵੀ ਏਦਾਂ ਦੀ ਗੱਲ ਨਹੀਂ ਹੋਈ। ਜਦੋਂ ਬਾਹਰ ਕੱਢਿਆ, ਇੱਥੇ ਜਿਹੜਾ ਗੁਰਦੁਆਰਾ ਸਾਹਿਬ ਦੇ ਮੂਹਰੇ ਗਿਰੇ ਆ ਉਹ, ਠੀਕ ਹੈ, ਉਸ ਟਾਈਮ ਉਹਨਾਂ ਦੀ ਪੱਗ ਉਤਰੀ ਆ, ਜਦ ਕਿ ਪੱਗ ਮੈਂ ਚੱਕੀ ਹੈ ਜੀ। ਮੈਂ ਗੁਰਦੁਆਰਾ ਸਾਹਿਬ ਵਿਖੇ ਬੈਠਾ, ਕੋਈ ਵੀ ਝੂਠ ਨਹੀਂ, ਪੱਗ ਗਿਰਦੀ ਸਰ, ਪੱਗ ਮੈਂ ਚੱਕ ਕੇ ਉਹਨਾਂ ਨੂੰ ਫੜਾਈ ਹੈ ਤੇ ਉਹਦੇ ਬਾਅਦ ਚੋਂ ਘੱਟੋ ਘੱਟ ਪੰਜ ਸੱਤ ਵਾਰ ਪੱਗ ਸਿੱਟੀ ਉਹਨਾਂ ਨੇ, ਕਹਿੰਦੇ ਆਪ ਸਾਂਭੋ ਆਪਣੀ ਪੱਗ।
ਮੰਗ ਕੀ ਹੈ ਜੀ ਹੁਣ ਤੁਹਾਡੀ?
ਸਰ, ਮੰਗ ਸਾਨੂੰ ਤਾਂ ਇਨਸਾਫ ਚਾਹੀਦਾ ਜੀ, ਜਿਹੜਾ ਸਾਨੂੰ ਹੁਣ ਆਪਣਾ ਹਰਾਸਮੈਂਟ ਕਰ ਰਹੇ ਆ। ਦੂਜੀ ਦਿਨ ਫੇਰ ਸਾਨੂੰ ਬੁਲਾਇਆ ਡੀਐਸਪੀ ਦਫ਼ਤਰ, ਸਾਰਾ ਪਿੰਡ ਫੇਰ ਗਿਆ ਜੀ। ਇਹਨਾਂ ਵੱਲੋਂ ਪਹਿਲਾਂ ਹੀ ਆਪਣੀ ਪਤਾ ਨਹੀਂ ਕਿਆ ਸੈਟਿੰਗ ਹੋਈ ਹੈ, ਇਹ ਆਪਣਾ ਜਦੇ ਜਾ ਕੇ ਮੁੜਿਆ ਏ ਤੇ ਸਾਡਾ ਸਾਰਾ ਪਿੰਡ ਬੈਠਾ ਰਿਹਾ ਉੱਥੇ। ਜਦੋਂ ਬੈਠੇ ਰਹੇ, 2-3 ਘੰਟੇ ਬਾਅਦ ਆਪਣਾ ਬਲੌਰ ਸਿੰਘ ਜੀ ਅੰਦਰ ਬੈਠੇ ਤੇ ਇਹਨਾਂ ਦੇ ਭਰਾ, ਤੇ 2-3 ਘੰਟੇ ਬਾਅਦ ਸਾਨੂੰ ਜਦ ਬੈਠੇ ਰਹੇ, ਸਾਨੂੰ ਬਾਅਦ ਚੋਂ ਕਹਿੰਦੇ ਵੀ ਡੀਐਸਪੀ ਸਾਹਿਬ ਨੇ ਆਉਣਾ ਨਹੀਂ ਹੈਗਾ, ਜਦ ਕਿ ਇਹ ਪਹਿਲਾਂ ਹੀ ਮੁੜਿਆ ਸੀ।
ਮਤਲਬ ਇਹ ਕੋਈ ਸਰਵਿਸ ਵਗੈਰਾ ਵੀ ਕਰਦੇ ਸੀ ਕਿਤੇ?
ਇਹ ਹਾਂਜੀ, ਪਹਿਲਾਂ ਇਹ ਮਤਲਬ ਪੁਲਿਸ ਵਿੱਚ ਨੌਕਰੀ ਕਰਦੇ ਸੀਗੇ।
ਜਿਹੜੇ ਬਲਵਿੰਦਰ ਸਿੰਘ?
ਹਾਂਜੀ, ਬਲਵਿੰਦਰ ਸਿੰਘ ਜੀ।
ਫੌਜ।
ਫੌਜ ਚ ਦੇ।
ਕੀ ਗੱਲਬਾਤ ਹੈ ਸਾਰੀ ਤੇ ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ। ਤੇ ਇਹ ਜਿਵੇਂ ਤੁਸੀਂ ਆਪਣਾ ਜਸਪ੍ਰੀਤ ਵੀਰ ਨੇ ਦੱਸਿਆ ਹੀ ਹੈ ਜੀ, ਇਹ ਸਾਰਾ ਸਮਾਗਮ ਕੀਤਾ ਹੋਇਆ ਸੀ ਜੀ 29 ਤੇ 30 ਤਰੀਕ ਦਾ, ਤੇ ਉਹਦੇ ਵਿੱਚ ਜੋ ਵੀ ਘਟਨਾ ਵੀਰ ਨੇ ਖੁੱਲ੍ਹ ਕੇ ਦੱਸਤੀ ਆ। ਤੇ ਉਹਨਾਂ ਨੇ ਮਤਲਬ ਕਿ ਦਾਰੂ ਪੀ ਕੇ ਉਹ ਅੰਦਰ ਆਏ। ਉਸ ਟਾਈਮ ਮੈਂ ਅੰਦਰ ਹੀ ਮੌਜੂਦ ਸੀ, ਆਪਣਾ ਕੀਰਤਨ ਹੋ ਰਿਹਾ ਸੀ। ਤੇ ਉਹ ਪਹਿਲਾਂ ਤਾਂ ਆਪਣਾ ਸਾਜ਼ਾਂ ਦੇ ਵਿੱਚ ਉਲਝ ਕੇ ਫਸੇ ਤੇ ਉਹਨਾਂ ਨੇ ਉਹਨਾਂ ਨੂੰ ਖੁਦ ਹੀ ਕਿਹਾ, ਕਹਿੰਦੇ ਵੀ ਤੁਸੀਂ ਵਿਚਕਾਰ ਬੈਠੇ ਹੋ। ਤੇ ਉਹ ਤੋਂ ਬਾਅਦ ਉਹ ਵਿੱਚ ਬੈਠ ਗਏ ਜਾ ਕੇ ਸੰਗਤ ਦੇ। ਸੰਗਤ ਦੇ ਵਿੱਚ ਬੈਠਣ ਤੋਂ ਬਾਅਦ ਉਹਨਾਂ ਨੇ ਆਪਣੇ ਇਸ਼ਾਰੇ ਕਰਨ ਲੱਗ ਗਏ ਆ। ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਬਾਹਰ ਲੈ ਗਏ ਉਹਨਾਂ ਨੂੰ, ਆਪਣਾ ਬਲਵਿੰਦਰ ਸਿੰਘ ਜੀ ਨੂੰ। ਬਾਹਰ ਲੈ ਜਾਣ ਤੋਂ ਬਾਅਦ ਵਾ ਫਿਰ ਉਹਨਾਂ ਨੇ ਇਹ ਇਲਜ਼ਾਮ ਲਗਾਇਆ ਜੀ, ਡੀਐਸਪੀ ਸਾਹਿਬ ਦੇ ਕੰਪਲੇਂਟ ਦਿੱਤੀ ਆ ਉਹਨਾਂ ਨੇ। ਤੇ ਹੁਣ ਤਾਂ ਮੇਨ ਤਾਂ ਸਾਡੀ ਬਸ ਇਹੀ ਮੰਗ ਇਹੀ ਆ ਵੀ ਸਾਨੂੰ ਉਹ ਹਰਾਸਮੈਂਟ ਕਰ ਰਹੇ ਬਿਨ ਮਤਲਬ ਤੋਂ ਹੀ, ਇਹਨਾਂ ਦੋਨਾਂ ਨੂੰ ਹੀ। ਇਹਨਾਂ ਤੇ ਬਸ ਇਹੀ ਇਲਜ਼ਾਮ ਲਾ ਰਹੇ, ਕਹਿੰਦੇ ਸਾਡੇ ਤੋਂ ਮਾਫੀ ਮੰਗ ਲਓ ਜੀ, ਵੀ ਫਿਰ ਅਸੀਂ ਕੇਸ ਵਾਪਸ ਲੈ ਲਵਾਂਗੇ।
ਨਹੀਂ, ਪਹਿਲਾਂ ਉਹਨਾਂ ਨੇ ਇੱਥੇ ਮਾਫੀ ਮੰਗ ਲਈ, ਗਲਤੀ ਮੰਨੀ ਹੈ, ਫਿਰ ਦੁਬਾਰਾ ਜਾ ਕੇ ਕਈ ਦਿਨਾਂ ਬਾਅਦ ਜਾ ਕੇ ਦਰਖਾਸਤ
ਹਾਂਜੀ, ਉਹਨਾਂ ਨੇ ਉਹ ਦਰਖਾਸਤ ਦੇਤੀ, ਬਸ ਉਹਨਾਂ ਨੇ ਮਸਲਾ ਬਣਾਤਾ ਜੀ, ਮੇਰੇ ਤੇ ਹੀ ਪੱਗ ਲਾਤੀ, ਜਿਹੜਾ ਕਿ ਇਦਾਂ ਦਾ ਕੋਈ ਘਟਨਾ ਨਹੀਂ ਵਾਪਰੀ, ਕੋਈ ਕੁਝ ਨਹੀਂ ਹੋਇਆ। ਸਿਰਫ ਇਹਨਾਂ ਨੇ ਤਾਂ ਜੀ।
ਮਤਲਬ ਪਿੰਡ 'ਚ ਪਹਿਲਾਂ ਵੀ ਉਹ ਇਹੋ ਜਿਹੇ ਕੰਮ ਕਰਦੇ ਰਹਿੰਦੇ ਆ, ਜਿੱਦਾਂ ਦਾ ਇਹ ਚਾਂਸ ਹੋਇਆ ਜਾਂ ਇਦਾਂ ਦਾ ਵਾਕਿਆ ਹੋਇਆ?
ਕੋਈ ਗੱਲਬਾਤ ਨਹੀਂ, ਪਹਿਲਾਂ ਪੁਰਾਣੀ ਵੀ ਹੈ?
ਨਹੀਂ, ਇਦਾਂ ਦੀ ਕੋਈ ਗੱਲਬਾਤ ਜੀ ਪਹਿਲਾਂ ਤਾਂ।
ਪਹਿਲੀ ਵਾਰੀ ਹੋਈ ਹੈ।
ਹਾਂਜੀ, ਪਹਿਲੀ ਵਾਰੀ ਹੋਈ। ਉਹ ਤਕਰੀਬਨ ਦੀਵਾਨ ਦੇ 7:30 ਵਜੇ ਆਏ ਸੀ, 8 ਵਜੇ ਸਮਾਪਤੀ ਸੀ।
ਹੋਰ ਕੋਈ ਪਿੰਡਾਂ ਦੇ ਕੰਮਾਂ ਕਾਰਾਂ 'ਚ ਰੁਕਾਵਟਾਂ ਕੋਈ ਹੋਰ ਤਾਂ ਨਹੀਂ ਇਹੋ ਜਿਹੇ ਕੰਮ ਕਰਦੇ ਹੋ?
ਨਹੀਂ, ਇਦਾਂ ਤਾਂ ਜੀ ਕੁਝ ਨਹੀਂ ਹੈਗਾ ਜੀ ਸਾਡੀ।
ਤੁਸੀਂ ਇਹਦੇ ਵਿੱਚ ਕਿਹਾ ਕਿ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਆ, ਤੁਸੀਂ ਵਿਧਾਇਕ ਦੇ ਕੋਲ ਵੀ ਇਸ ਬਾਰੇ ਕੋਈ ਜਾਣਕਾਰੀ ਦਿੱਤੀ?
ਨਹੀਂ ਜੀ, ਅਸੀਂ ਕੋਸ਼ਿਸ਼ ਕੀਤੀ ਸੀ, ਸਾਨੂੰ ਪਤਾ ਲੱਗਿਆ ਵੀ ਉਹ ਬਾਹਰ ਗਏ ਹੋਏ ਨੇ ਜੀ ਦਿੱਲੀ। ਉਹ ਕਹਿੰਦੇ ਅਸੀਂ 3 ਫਰਵਰੀ ਤੋਂ ਬਾਅਦ ਆਉਣਾ, ਵੀ ਉਹ ਤੋਂ ਬਾਅਦ ਅਸੀਂ ਮਿਲ ਸਕਦੇ।
ਮੌਕੇ ਤੇ ਸੀ ਉਸ ਵੇਲੇ?
ਹਾਂਜੀ, ਅਸੀਂ ਵੀ ਕੱਢੇ ਦੋਨੇ ਬਾਹਰ ਜੀ।
ਕੀ ਗੱਲ ਕੀ ਹੋਈ ਸੀ ਅਸਲ ਮੁੱਦਾ?
ਅੰਦਰੋਂ ਦਾਰੂ ਪੀ ਕੇ ਆਇਆ ਤਾ ਜੀ।
ਠੀਕ ਹੈ।
ਅੰਦਰ ਵੀ ਘੁੰਮ ਗਿਆ ਚੁੰਮਟੇ ਪਾਸੇ ਬਾਬੇ ਉੱਥੇ ਉਹਨਾਂ ਦੇ। ਉਹਨਾਂ ਕਹਿੰਦਾ ਬਾਬੇ ਦੇ ਪਾਸੇ ਹਟ ਜਾਓ, ਕਹਿੰਦਾ ਗੱਬੇ ਬੈਠੇ ਹੋਏ ਰਾਹ ਦੇ ਸੀ।
ਠੀਕ ਹੈ।
ਇੱਕ ਨੇ ਪਾ ਕੇ ਗੱਬੇ ਕੇ ਬੈਠ ਗਏ, ਉੱਥੇ ਨੱਚਣ ਲੱਗੇ, ਭੰਗੜੇ ਪਾਉਣ ਲੱਗੇ, ਹੱਥ ਨਚਾਉਣ ਲੱਗੇ ਜੀ ਬਹੁਤ ਇਹ।
ਠੀਕ ਹੈ।
ਗੁਰਦੁਆਰਾ ਸਾਹਿਬ ਦੇ ਅੰਦਰ ਹੀ ਭੰਗੜੇ ਲੱਗੇ ਪਾਉਣ?
ਹਾਂਜੀ, ਉੱਥੇ ਹੱਥ ਨਚਾਉਣ ਲੱਗੇ ਨਹੀਂ ਆ ਕੇ ਜੀ ਬਹੁਤ ਜੀ ਇਹ।
ਮਤਲਬ ਸੰਗਤ ਨੇ ਰੋਕਿਆ ਫਿਰ ਉਹਨਾਂ ਨੂੰ?
ਰੋਕਿਆ ਵੀ ਇਹਨਾਂ ਵੀਰ ਨੇ ਰੋਕਿਆ ਸੀ ਬਾਹਰ।
ਸੰਗਤ ਵਿੱਚ ਅਸੀਂ ਉਹ ਬੈਠੇ ਸੀਗੇ ਜੀ।
ਹਾਂਜੀ, ਇਹਨਾਂ ਵੀਰ ਨੇ ਰੋਕਿਆ ਬਾਹਰ ਹੀ ਫਿਰ।
ਅੱਛਾ ਜੀ।
ਫਿਰ ਭਾਈ ਮੈਨੂੰ ਫੋਨ ਕਰਿਆ, ਕਹਿੰਦੇ ਵੀ ਦਾਰੂ ਪੀਤੀ ਉਹਨੇ, ਵੀ ਬਾਹਰ ਕੱਢਣਾ ਬੜੇ, ਆ ਜਾਓ ਮਾੜੇ ਅੰਦਰ ਨੂੰ। ਅਸੀਂ ਅੰਦਰ ਗਏ ਦੋਨੇ, ਅਸੀਂ ਬਾਹਰ ਕੱਢੇ ਹੀ ਆ ਗਏ ਫਿਰ ਉਹ।
ਕਿੰਨੀ ਕੁ ਉਮਰ ਹੈ ਉਹਨਾਂ ਦੀ?
ਕਿ ਨਹੀਂ?
ਉਹਨਾਂ ਦੀ ਉਮਰ ਕਿੰਨੀ ਕੁ, ਬਲਵਿੰਦਰ ਸਿੰਘ?
ਉਹਦੀ ਉਮਰ ਹੋ ਗਈ 50, 55, 60 ਕਰੀਬ ਹੋ ਗਈ।
70 ਦੇ ਨੇੜੇ ਤੇੜੇ।
70 ਦੇ ਨੇੜੇ।
ਹਾਂਜੀ, ਹਾਂਜੀ।
ਤੇ ਕਦੇ ਦੁਬਾਰਾ ਨਹੀਂ ਗੱਲਬਾਤ ਹੋਈ ਉਹਨਾਂ ਨਾਲ ਦੁਬਾਰਾ ਪਿੰਡ ਦੇ ਵਿੱਚ ਵੀ ਭਾਈ ਦਰਖਾਸਤ ਦਈ ਆ, ਆਪਾਂ ਉਰੇ ਨਿਬੇੜ ਲਿਆ ਸੀਗਾ?
ਉਹਨਾਂ ਦੇ ਫੈਮਿਲੀ ਚ ਕੌਣ ਕੌਣ ਹੈ? ਜੇ ਫੈਮਿਲੀ 'ਚ ਗੱਲ ਕੀਤੀ ਜਾਵੇ ਤਾਂ ਫੈਮਿਲੀ 'ਚ ਪਰਿਵਾਰ
ਮੁੰਡਾ ਉਹਨਾਂ ਦੇ ਜੀ, ਇੱਕ ਪੋਤਾ ਬਾਜਵਾ ਉਹਨਾਂ ਦੀ।
ਮੁੰਡਾ ਪੁਲਿਸ ਹੈ ਜੀ?
ਹਾਂ, ਇਹ ਪੁਲਿਸ ਹੈ ਜੀ।
ਅੱਛਾ ਜੀ।
ਮੁੰਡਾ ਪੜ੍ਹਦਾ ਉਹਨਾਂ ਦੇ ਪੋਤਾ ਜੀ।
ਅੱਛਾ ਜੀ।
ਹਾਂਜੀ। ਭਰਾ ਉਹਦਾ ਬਲੌਰ ਹੈ ਜੀ।
ਕੀ ਨਾਮ ਆਪਣਾ ਤੇ ਕਿਹੜੇ ਪਿੰਡ ਦੇ ਨਿਵਾਸੀ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜੀ ਕੁਲਦੀਪ ਸਿੰਘ, ਗੁਰਦੁਆਰਾ ਕਮੇਟੀ ਦਾ ਮੈਂ ਸੈਕਟਰੀ ਹਾਂ। ਇਹ ਜਦੋਂ ਘਟਨਾ ਹੋਈ ਆ, ਜਦੋਂ ਉਹਨੂੰ ਦੂਸਰੇ ਦਿਨ ਬੁਲਾਇਆ, ਸਰਪੰਚ ਨੇ ਫੋਨ ਕਰਿਆ ਤੇ ਸੱਦਿਆ। ਇਹ ਇੱਥੇ ਆਇਆ, ਸਾਰੀ ਸੰਗਤ ਬੈਠੀ ਸੀ। ਇਹਨੂੰ ਕਿਹਾ ਤੂੰ ਸ਼ਰਾਬ ਪੀ ਕੇ ਆਇਆ। ਇਹਨੇ ਆਪਣੀ ਉਸ ਗਲਤੀ ਨੂੰ ਸਵੀਕਾਰ ਕਰ ਲਿਆ। ਜੇਕਰ ਇਹਨੇ ਸ਼ਰਾਬ ਨਹੀਂ ਪੀਤੀ ਸੀ ਤਾਂ ਇਹ ਆਪਣੀ ਗਲਤੀ ਨੂੰ ਸਵੀਕਾਰ ਨਾ ਕਰਦਾ। ਸਵੀਕਾਰ ਕਰਨ ਤੋਂ ਬਾਅਦ ਸਰਪੰਚ ਸਾਹਿਬ ਤੇ ਪ੍ਰਧਾਨ ਸਾਹਿਬ ਨੇ ਇਹਨੂੰ ਅੰਦਰ ਜਾ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਆਪਣੀ ਗਲਤੀ ਮੰਗਣ ਲਈ ਕਿਹਾ। ਇਹਨੇ ਉੱਥੇ ਜਾ ਕੇ ਆਪਣੀ ਗਲਤੀ ਸਵੀਕਾਰ ਕੀਤੀ। ਗਲਤੀ ਸਵੀਕਾਰ ਕਰਨ ਤੋਂ ਬਾਅਦ ਇਹ ਆਪਣਾ ਬਾਹਰ ਆ ਕੇ ਇਹਦੇ ਘਰ ਦੇ ਵੀ ਮੈਂਬਰ ਜੋ ਪਿੰਡ ਦੇ ਪਤਵੰਤੇ ਸੱਜਣ ਸਨ, ਉਹਨਾਂ ਨੂੰ ਦਬਕਾਉਣ ਲੱਗੇ ਕਿ ਅਸੀਂ ਪੱਗ ਦਾ ਬਦਲਾ ਪੱਗ ਨਾਲ ਹੀ ਲੈਣਾ। ਉਸ ਤੋਂ ਬਾਅਦ ਜੋ ਇਹਨਾਂ ਦਾ ਫੈਸਲਾ ਹੋ ਗਿਆ, ਪਿੰਡ ਵਾਲਿਆਂ ਨੇ ਕਿਹਾ, ਕੋਈ ਲਿਖ ਲਿਖਾਓ ਨਹੀਂ ਕਰਿਆ ਉਹਦੇ ਚ, ਚਲੋ ਵੀ ਫੈਸਲਾ ਹੋ ਗਿਆ, ਵਧੀਆ ਹੋ ਗਿਆ, ਵੀ ਕਾਹਨੂੰ ਗੱਲ ਆਪਣਾ ਤਕਰਾਰ ਨਾ ਵਧਾਉਣੀ ਆ। ਇਹਨੇ ਕੁਝ ਦਿਨਾਂ ਬਾਅਦ ਦਰਖਾਸਤ ਆਪਣੀ ਐਸਐਸਪੀ ਦੇ ਦੇ ਕੇ ਡੀਸੀਪੀ, ਡੀਸੀ ਸਾਹਿਬ ਨੂੰ ਰਿਮਾਰਕ ਕਰਾਤੀ, ਜਿਹਦੇ ਵਿੱਚ ਸਾਨੂੰ ਸੱਦਿਆ ਗਿਆ। ਉਹ ਸੱਦਣ ਵਿੱਚ ਅਸੀਂ ਪਹਿਲੇ ਦਿਨ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਹਦੇ 'ਚ ਇਸ ਬੰਦੇ ਨੂੰ, ਬੱਚੇ ਨੂੰ ਕਿਹਾ ਗਿਆ ਕਿ ਤੂੰ ਭਾਈ ਗਲਤੀ ਮੰਨ ਲਾ। ਹਾਲਾਂਕਿ ਇਹ ਦੋਨੇ ਬੱਚੇ ਸਾਡੇ ਬਹੁਤ ਹੀ ਗਿਆਨ ਵਾਲੇ ਨੇ। ਜੋ ਜਸਵੀਰ ਸਿੰਘ ਆ, ਇਹ ਸਾਡਾ ਗੁਰਦੁਆਰਾ ਸਾਹਿਬ ਜਦੋਂ ਦਾ ਪਾਠ ਕਰਨ ਲੱਗਿਆ ਹੈ, ਸਵੇਰ ਤੋਂ ਇਹੀ ਖੋਲ੍ਹਦਾ ਹੈ। ਉਹ ਤੋਂ ਬਾਅਦ ਬਾਕੀ ਪਾਠੀ ਆ ਕੇ ਪਾਠ ਕਰਦੇ ਨੇ। ਤੇ ਦੂਸਰੀ ਵਾਰ ਇਹਨੇ ਫਿਰ ਡੀਐਸਪੀ ਸਾਹਿਬ ਨੇ ਸਾਨੂੰ ਸੱਦਿਆ, ਅਸੀਂ ਫਿਰ ਗਏ, ਸਾਡੀ ਉਸ ਦਿਨ ਵੀ ਸਾਨੂੰ ਤਰੀਕ ਦਿੱਤੀ। ਅਸੀਂ ਇਹਨਾਂ ਦੀ, ਸਾਨੂੰ ਇਹ ਤੰਗ ਕਰਦੇ ਆ, ਸਾਨੂੰ ਇਹ ਤੋਂ ਹਰਾਸਮੈਂਟ ਤੋਂ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੁਹਾਡੇ ਤੇ ਦੋਸ਼ ਲੱਗ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਪਿੰਡ ਮੇਰਾ ਬਾਲਸੰਡਾ ਜੀ। ਮੈਂ ਇੱਕ ਐਕਸ ਸਰਵਿਸਮੈਨ ਬੰਦਾ ਜੀ। ਮੇਰੀ 74 ਸਾਲ ਦੇ ਲਗਭਗ ਮੇਰੀ ਉਮਰ ਹੈ ਜੀ ਤੇ ਮੈਂ ਇੱਕ ਸੀਨੀਅਰ ਸਿਟੀਜ਼ਨ ਨਾਗਰਿਕ ਹਾਂ ਜੀ। ਤੇ ਸਾਡੀ ਜਿਹੜੀ ਫੈਮਿਲੀ ਹੈ ਜੀ, ਉਹ ਵੀ ਸਾਰੀ ਮਤਲਬ ਪੜ੍ਹੀ ਲਿਖੀ ਹੈ ਜੀ। ਨੋ ਕੋਈ ਟੀਚਰ ਹੈ ਜੀ, ਕੋਈ ਬੰਦਾ ਸਰਕਾਰੀ ਨੌਕਰੀ ਕਰਦਾ ਹੈ। ਅਸੀਂ ਇੱਕ ਮਤਲਬ ਫੌਜੀ ਫੈਮਿਲੀ ਨਾਲ ਸੰਬੰਧ ਰੱਖਦੇ ਹਾਂ ਜੀ। ਮੈਂ ਵੀ ਸਾਬਕਾ ਫੌਜੀ ਹਾਂ ਜੀ। ਮੇਰਾ ਜਿਹੜਾ ਤਾਇਆ ਸੀਗਾ, ਉਹ ਫਰੀਡਮ ਫਾਈਟਰ ਸੀਗਾ ਜੀ ਤੇ ਮੇਰਾ ਛੋਟਾ ਭਰਾ ਹੈ, ਉਹ ਵੀ ਆਰਮੀ ਚੋਂ ਪੈਨਸ਼ਨਰ ਹੈ ਜੀ। ਉਹਦੇ ਮਗਰੋਂ ਅਸੀਂ ਫੈਮਿਲੀ ਦੇ ਚਾਰ ਪੰਜ ਬੰਦੇ ਆਪਣੇ ਘਰ ਦੇ ਹੈਗੇ ਜੀ। ਇੱਕ ਮੇਰਾ ਬੇਟਾ ਜਿਹੜਾ ਸੀ, ਉਹ ਫੌਜ ਵਿੱਚ ਸ਼ਹੀਦ ਹੋ ਚੁੱਕਿਆ ਜੀ। ਉਹਦੇ ਮਗਰੋਂ ਅਸੀਂ ਨਾ ਮੈਂ ਕੋਈ 43 ਸਾਲ ਜਿਹੜੀ ਸਰਵਿਸ ਕਰੀ ਹੈ ਜੀ, ਪੰਜਾਬ ਸਰਕਾਰ ਵਿੱਚ ਵੀ ਕਰੀ ਹੈ ਤੇ ਫੌਜ ਵਿੱਚ ਵੀ ਕਰੀ ਹੈ ਜੀ। ਬਾਕੀ ਮੈਂ ਇੱਕ ਦਿਨ ਆਪਣਾ ਗਿਆ ਸੀਗਾ ਗੁਰਦੁਆਰਾ ਸਾਹਿਬ ਜੀ, ਕਿਉਂਕਿ ਇਹ ਸ਼ੋਕ ਸਭਾ ਦੇ ਦਿਨ ਚੱਲਦੇ ਸੀਗੇ ਜੀ। ਅਸੀਂ ਚਮਕੌਰ ਸਾਹਿਬ ਵੀ ਮੱਥਾ ਟੇਕਿਆ, ਸਾਰੇ ਗੁਰਦੁਆਰਾ ਧਾਮਾਂ ਤੇ ਗਏ ਜੀ ਅਸੀਂ। ਸ਼ਾਇਦ ਕਈ ਗੁਰਦੁਆਰਾ ਸਾਹਿਬ ਵਾਲਿਆਂ ਨੂੰ ਇਹ ਵੀ ਨਹੀਂ ਪਤਾ ਹੋਣਾ ਜੀ ਬਈ ਜਿਹੜੇ ਸਾਹਿਬਜ਼ਾਦੇ ਜਦੋਂ ਸ਼ਹੀਦ ਹੋਏ ਸੀ, ਉਹਨਾਂ ਦੇ ਬਾਅਦ 'ਚ ਉਹਨਾਂ ਦਾ ਸੰਸਕਾਰ ਕੀਤਾ ਸੀਗਾ, ਜਿਹੜੀਆਂ ਉਹਨਾਂ ਦੀਆਂ ਅਸਥੀਆਂ ਸੀਗੀਆਂ, ਉਹ ਕਿੱਥੇ ਜਾ ਕੇ ਦਫਨਾਈ, ਕਿੱਥੇ ਗਏ ਦਫਨਾਈ। ਅਸੀਂ ਉੱਥੇ ਤੱਕ ਵੀ ਦਰਸ਼ਨ ਕਰਕੇ ਆਏ ਹਾਂ ਜੀ। ਉਹਦੇ ਮਗਰੋਂ 28 ਤਰੀਕ ਨੂੰ ਅਸੀਂ ਵਾਪਸ ਆ ਗਏ। 29 ਤਰੀਕ ਨੂੰ ਗੁਰਦੁਆਰਾ ਸਾਹਿਬ ਵਿੱਚ ਅਨਾਉਂਸਮੈਂਟ ਹੋਈ ਸੀਗੀ ਜੀ ਬਈ ਸਾਹਿਬਜ਼ਾਦੇ ਦੀ ਲੜੀ ਬਾਰੇ ਕੋਈ ਵਿਚਾਰ ਹੋਣਾ, ਕਿਸੇ ਨੇ ਕਥਾ ਸੁਣਾਉਣੀ ਹੈ ਜੀ। ਉਹ ਆਵਾਜ਼ ਮੇਰੇ ਵੀ ਕੰਨੀਂ ਪਈ ਜੀ। ਮੈਂ ਗੁਰਦੁਆਰਾ ਸਾਹਿਬ 7:30 ਵਜੇ ਗੁਰਦੁਆਰਾ ਸਾਹਿਬ ਗਿਆ ਜੀ। ਮੈਂ ਸਰਦੀ ਦੇ ਦਿਨ ਸੀ, ਅੱਖਾਂ ਦਾ ਮੇਰੀ ਦਾ ਆਪਰੇਸ਼ਨ ਹੋਇਆ ਜੀ, ਲੇਕਿਨ ਮੈਂ ਔਖਾ ਸੌਖਾ ਫਿਰ ਵੀ ਜਿਵੇਂ ਸ਼ਰਧਾ ਰੱਖ ਕੇ ਗੁਰਦੁਆਰਾ ਸਾਹਿਬ ਪਹੁੰਚ ਗਿਆ ਜੀ। ਮੈਂ ਉੱਥੇ ਜਾ ਕੇ ਮੈਂ ਮੱਥਾ ਟੇਕਿਆ, ਜੋ ਵੀ ਸ਼ਰਧਾ ਮੁਤਾਬਕ ਜੋ ਇੱਕ ਸਿੱਖ ਦਾ ਫਰਜ਼ ਹੁੰਦਾ ਹੈ, ਉਹ ਮੈਂ ਸਾਰੇ ਆਪਣੇ ਫਰਜ਼ ਅਦਾ ਕੀਤੇ ਜੀ। ਮੈਂ ਫਰਜ਼ ਅਦਾ ਕਰਨ ਦੇ ਬਾਅਦ ਵਿੱਚ ਮੈਂ ਇੱਕ ਮੈਨੂੰ ਥੋੜ੍ਹੀ ਠੋਕਰ ਜਿਹੀ ਵੀ ਲੱਗੀ, ਨਿਗਾਹ ਘੱਟ ਹੈ, ਰਾਤ ਦਾ ਟਾਈਮ ਸੀ, ਲਾਈਟਾਂ ਪੈਂਦੀਆਂ ਸੀਗੀਆਂ। ਉਹਦੇ ਬਾਅਦ ਵਿੱਚ ਸ਼ਾਇਦ ਕਿਸੇ ਨੂੰ ਕੋਈ ਦਾ ਸ਼ੱਕ ਪਿਆ ਹੋਊਗਾ ਤੇ ਮੈਂ ਜਾ ਕੇ ਆਪਣੀ ਜਿੱਥੇ ਸੰਗਤ ਬੈਠੀ ਹੈ, ਮੈਂ ਸੰਗਤ ਦੇ ਵਿੱਚ ਜਾ ਕੇ ਬੈਠ ਗਿਆ ਜੀ। ਉਹਦੇ ਬੈਠਣ ਦੇ ਬਾਅਦ ਵਿੱਚ ਜੀ ਮੈਂ ਸਭ ਕੀਰਤਨ ਵਿਚਾਰ ਸੁਣਦਾ ਰਿਹਾ ਜੀ। ਮੈਨੂੰ ਚੰਗਾ ਲੱਗਿਆ, ਮੈਂ ਜਿਹੜੀ ਮੇਰਾ ਮਨ ਖੁਸ਼ ਹੋਇਆ। ਮੈਂ ਨਾਲ ਬੈਠੇ ਬੰਦੇ ਨੂੰ ਵੀ ਕਿਹਾ, ਮੈਂ ਕਿਹਾ ਜੀ ਭੇਟਾ ਦੇ ਕੇ ਆਓ। ਬੇਟਾ ਮੁੰਡਾ ਬੈਠਾ ਸੀ, ਬੇਟਾ ਦੇ ਭੇਟ ਦੇ ਕੇ ਆ ਤੇ ਮੈਂ ਬੈਠਾ ਜੀ, ਉਹ ਉੱਥੇ ਬੈਠਾ ਸੁਣਦਾ ਰਿਹਾ ਜੀ। ਅਖੀਰ 'ਚ ਕੀ ਹੈ, ਅਰਦਾਸ ਹੋਣ ਲੱਗੀ ਸੀਗੀ ਜੀ। ਅਰਦਾਸ ਹੋਣ ਤੋਂ ਪਹਿਲਾਂ ਇੱਕ ਬੰਦਾ ਚੱਲ ਕੇ ਮੇਰੇ ਕੋਲ ਆ ਕੇ ਬੈਠ ਗਿਆ ਜੀ। ਉਹ ਮੈਨੂੰ ਪਤਾ ਨਹੀਂ ਕਿਆ ਸਿਖਾਉਂਦਾ ਸੀਗਾ। ਇੰਨੇ ਨੂੰ ਕਰਦੇ ਨੂੰ ਜਾਣੀ ਅਰਦਾਸ ਸ਼ੁਰੂ ਹੋ ਗਈ ਜੀ। ਅਰਦਾਸ ਵਿੱਚ ਮੈਂ ਵੀ ਖੜ੍ਹਾ ਹੋ ਗਿਆ ਜੀ। ਅਰਦਾਸ ਵਿੱਚ ਖੜ੍ਹਾ ਹੋਣ ਦੇ ਬਾਅਦ ਵਿੱਚ ਤੇ ਮੈਂ ਆਪਣਾ ਚਾਦਰ ਦਾ ਫੜਦੀ, ਮੈਂ ਚਾਦਰ ਜਿਹੜੀ ਓੜ੍ਹੀ ਸੀ, ਮੈਂ ਉਹਨੂੰ ਠੀਕ ਕਰ ਰਿਹਾ ਜੀ। ਇੰਨੇ 'ਚ ਦੋ ਬੰਦੇ ਆਏ, ਮੈਨੂੰ ਬਾਂਹ ਤੇ ਫੜਿਆ ਜੀ, ਕਹਿੰਦੇ ਚੱਲ ਬਾਹਰ। ਮੈਨੂੰ ਕੁਛ ਸਮਝ ਨਹੀਂ ਲੱਗੀ ਵੀ ਇੱਕਦਮ ਵੀ ਇਹ ਕਿਆ ਹੋ ਗਿਆ। ਸਿਆਣਾ ਸਰੀਰ ਆ, 75 ਸਾਲ ਦੀ ਉਮਰ ਹੈ ਜੀ, ਅੱਖ ਤੇ ਵੀ ਘੱਟ ਦਿਖਦਾ ਹੈਗਾ, ਅੱਖਾਂ ਦਾ ਆਪਰੇਸ਼ਨ ਹੋਇਆ, ਮੇਰੇ ਲੈਂਜ ਪਏ ਪਏ ਆ। ਮੈਂ ਬਾਹਰ ਚਲੇ ਗਿਆ ਜੀ। ਜਦੋਂ ਗੇਟ ਤੇ ਮੈਨੂੰ ਬਾਹਰ ਕੱਢਿਆ ਜੀ, ਇੱਕ ਬੰਦੇ ਨੇ ਲਹਿੰਦੀ ਸਾਰ ਮੇਰੇ ਇੱਧਰ ਹੱਥ 'ਚ ਫੜਿਆ ਦਾ, ਖੱਬੇ ਹੱਥ ਨੇ ਮੇਰੀ ਪਗੜੀ ਜਿਹੜੀ ਸੀ ਮੇਰੀ ਉਹ ਉਤਾਰ ਲਈ ਜੀ। ਪਗੜੀ ਉਤਾਰ ਕੇ ਮੈਨੂੰ ਪਿੱਛੇ ਹਨੇਰੇ ਦੇ ਵਿੱਚ ਲੈ ਗਏ ਜੀ। ਉਹ ਹਨੇਰੇ 'ਚ ਲਿਜਾਣ ਦੇ ਮਗਰੋਂ ਉਹ ਬੰਦੇ ਨੇ ਕਿਹਾ, ਜਿਹਦਾ ਨਾਂ ਜਸਪ੍ਰੀਤ ਹੈ ਜੀ, ਉਹਨੇ ਪਗੜੀ ਮੇਰੀ ਹੱਥ 'ਚ ਫੜੀ ਹੋਈ ਸੀਗੀ ਜੀ। ਕਹਿੰਦਾ ਬੰਦੇ ਨੂੰ, ਕਹਿੰਦਾ ਇਹਦੀ ਵੀਡੀਓ ਬਣਾਓ ਜੀ। ਉਹਦੇ ਜਦੋਂ ਵੀਡੀਓ ਬਣਾਉਣ ਨੂੰ ਕਿਹਾ ਇਹਨੇ ਨੂੰ, ਇੱਕ ਬੰਦਾ ਅੰਦਰੋਂ ਉੱਠ ਕੇ ਗਿਆ, ਮੈਂ ਪਛਾਣ ਨਹੀਂ ਸਕਦਾ, ਉਹਦੀ ਮੈਂ ਆਵਾਜ਼ ਸੁਣੀ ਹੈ। ਉਹ ਕਹਿੰਦਾ ਉਹ ਇਹ ਕੰਮ ਨਾ ਕਰੋ ਤੁਸੀਂ, ਇਹ ਕੰਮ ਨਾ ਕਰੋ ਜੀ। ਲੇਕਿਨ ਇਹ ਨਹੀਂ ਹਟੇ ਹੈਗੇ ਜੀ। ਇਹਨੇ ਮੇਰੀ ਵੀਡੀਓ ਬਣਾਈ ਜੀ। ਵੀਡੀਓ ਬਣਾਉਣ ਦੇ ਬਾਅਦ ਵਿੱਚ ਮੈਂ ਨਾ ਖਿੱਚ ਧੂਹ ਕਰੀ। ਮੈਨੂੰ ਡਰ ਸੀ, ਖਤਰਾ ਸੀ ਕਿ ਉੱਥੇ ਕਮਰੇ ਆ ਰਹਿੰਦੇ ਆ, ਪਿੱਛੇ ਜੰਗਲ ਜਾਨ ਹੈ ਜੀ, ਵੀ ਹੋਵੇ ਨਾ ਕਿਤੇ ਮੇਰੇ ਇਹ ਕੋਈ ਕਿਤੇ ਕੋਈ ਮੇਰਾ ਨੁਕਸਾਨ ਨਾ ਕਰਨਾ। ਮੈਂ ਇਕੱਲਾ ਬੰਦਾ ਸੀਗਾ, ਸਿਆਣਾ ਸੀ, ਇਹ ਸਾਰੇ ਗੱਭਰੂ ਸੀਗੇ। ਮੈਂ ਇਹਨਾਂ ਦੇ ਨਾਲ ਲੜਨ ਜੋਗਾ ਵੀ ਨਹੀਂ ਸੀਗਾ। ਜੇ ਮੈਂ ਲੜਦਾ ਵੀ, ਚਲੋ ਹੱਥ ਚੱਕਦਾ ਵੀ, ਤਾਂ ਇਹ ਬੰਦੇ ਵੱਧ ਸੀ, ਮੈਨੂੰ ਮਾਰ ਸਕਦੇ, ਮੈਨੂੰ ਨੁਕਸਾਨ ਪਹੁੰਚਾ ਸਕਦੇ। ਲੇਕਿਨ ਇਹ ਮੈਂ ਇੱਕ ਦਾਅਵੇ ਨਾਲ ਕਰਦਾ, ਗੁਰਦੁਆਰਾ ਸਾਹਿਬ ਦੇ ਵਿੱਚ ਸਹੁੰ ਖਾ ਕੇ ਕਹਿੰਦਾ, ਗੁਰਦੁਆਰਾ ਸਾਹਿਬ 'ਚ ਆਪਣੀ ਮੈਂ ਕਰਨੀ ਵੀ ਮੈਂ ਇਹਨੂੰ ਕਿਹਾ ਵੀ ਬੇਟਾ ਪੱਗ ਤੇਰੀ ਮੈਂ ਵੀ ਉਤਾਰ ਸਕਦਾ, ਤੂੰ ਮੇਰੇ ਪੋਤੇ ਵਰਗਾ ਹੈ, ਮੇਰੇ ਕੋਲ ਤੈਂ ਗਲਤ ਕੰਮ ਕਰ ਲਿਆ, ਮੈਂ ਗਲਤ ਕੰਮ ਨਹੀਂ ਕਰਨਾ ਹੈਗਾ। ਇਹ ਲਫ਼ਜ਼ ਮੈਂ ਉਹਨੂੰ ਇਹ ਗੱਲ ਬੋਲੀ ਹੈ ਜੀ। ਉਹਦੇ ਉੱਪਰ ਮੈਂ ਖੜਾ ਰਿਹਾ। ਉਹ ਕਹਿੰਦੇ ਤੂੰ ਸ਼ਰਾਬ ਪੀਤੀ, ਸ਼ਰਾਬ ਪੀਤੀ, ਇਹ ਲਫ਼ਜ਼ ਬੋਲੇ। ਉਹ ਮੈਂ ਕਿਹਾ ਜੀ ਸ਼ਰਾਬ ਪੀਤੀ, ਮੈਂ ਕਿਹਾ ਮੈਂ ਹੁਣ ਵੀ ਕਸਮ ਕਹਿੰਦਾ ਗੁਰੂ ਕੇ ਜਾਂਦੇ ਮੈਂ ਕਿਹਾ ਮੈਂ ਤੁਸੀਂ ਮੈਨੂੰ ਪੰਜ ਪਿਆਰਿਆਂ ਦੇ ਨਾਮ ਦੱਸ ਦਿਓ ਜਿਹੜੇ ਖੜੇ ਐ ਤੁਸੀਂ, ਮੈਂ ਸ਼ਰਧਾਲੂ ਆ, ਮੈਂ ਇੱਕ ਬਾਂਹ ਵਟਾਉਣ ਤੇ ਮੇਰੀ ਗਰਦਨ ਕੱਢ ਦੋ, ਤੁਸੀਂ ਉਂਗਲੀ ਵੱਟ ਕੇ ਦਿਓ ਜੇ ਤੁਸੀਂ ਗੁਰੂ ਦੇ ਸੇਵਾਦਾਰ ਰਹਿੰਦੇ ਹੈਗੇ ਆ। ਮੈਂ ਲਫ਼ਜ਼ ਬੋਲੇ, ਜਦ ਮੈਂ ਇਹ ਬੋਲਣ ਲੱਗਿਆ ਜੀ ਤੇ ਇਕੱਠ ਹੋਣ ਲੱਗਿਆ, ਇਹਨੇ ਬਾਂਹ ਤੇ ਖਿੱਚਿਆ, ਮੈਨੂੰ ਧੂਹਿਆ। ਜਿਹੜਾ ਪਿਛਲਾ ਗੇਟ ਸੀਗਾ ਜੀ, ਉਹ ਮੈਨੂੰ ਪਿਛਲੇ ਗੇਟ ਵੱਲ ਨੂੰ ਧੱਕ ਕੇ ਲੈ ਗਏ ਜੀ। ਇਹ ਧੱਕੇ ਮੁੱਕੀ ਹੁੰਦੇ, ਮੈਂ ਛੁੱਟਦਾ ਸੀ, ਮੈਨੂੰ ਖਿੱਚ ਲੈਂਦੇ, ਮੈਂ ਛੁੱਟਦਾ ਸੀ, ਮੈਂ ਕੋਲ ਜਾਨ ਛਡਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਮੇਰੇ ਨਾਲ ਨੁਕਸਾਨ, ਮੈਂ ਬਾਹਰ ਨਿਕਲ ਰਿਹਾ ਸੀ। ਇਹ ਮੈਂ ਬਾਹਰ ਨਿਕਲ ਕੇ ਜਾ ਰਿਹਾ, ਮੈਨੂੰ ਧੱਕਾ ਦੇ ਕੇ ਬਾਹਰ ਛੱਡਤਾ ਜੀ। ਫਿਰ ਮੈਂ ਪੁਲਿਸ ਨੂੰ ਫੋਨ ਵੀ ਕਰਿਆ ਜੀ। ਮੈਂ ਪੁਲਿਸ ਨੂੰ ਫੋਨ ਕਰਿਆ ਜੀ, ਮੇਰੀ ਪਗੜੀ ਲਾਹ ਲਈ ਗੁਰਦੁਆਰੇ, ਮੇਰੇ ਨਾਲ ਧੱਕਾ ਮੁੱਕੀ ਹੋ ਰਹੀ ਹੈ ਜੀ। ਮੈਂ ਫੋਨ ਕਰਨ ਦੇ ਬਾਅਦ ਵਿੱਚ ਇਹਨਾਂ ਨੇ ਗੇਟ ਲਾ ਲਿਆ ਜੀ। ਮੈਂ ਪਿੱਛੇ ਗਿਆ, ਮੇਰਾ ਸਕੂਟਰ ਸੀ ਜਿਹੜਾ, ਮੇਰੀ ਜੁੱਤੀ ਸੀ, ਜੋ ਵੀ ਸੀ ਮੇਰੀ, ਉਹ ਮੇਨ ਗੇਟ ਵੱਲ ਪਈ ਸੀ ਜਿੱਧਰ ਨੂੰ ਮੈਂ ਅੰਦਰ ਜਾਣਾ ਸੀਗਾ ਗੁਰਦੁਆਰਾ ਸਾਹਿਬ, ਮੈਂ ਮੱਥਾ ਟੇਕਣਾ ਸੀਗਾ ਜੀ ਮੈਂ।
ਸ਼ਰਾਬ ਪੀਤੀ ਤੁਸੀਂ, ਇਹ ਸ਼ਰਾਬ ਦੀ ਗੱਲ ਕੀ ਹੈ?
ਦੇਖੋ ਜੀ, ਸ਼ਰਾਬ ਦੀ ਗੱਲ ਇਸ ਤਰ੍ਹਾਂ ਵੀ ਮੈਂ ਇਦਾਂ ਦਾ ਬੰਦਾ ਹੈਗਾ, 74 75 ਸਾਲ ਦੀ ਮੇਰੀ ਉਮਰ ਹੈਗੀ ਹੈ, ਸਾਡੇ ਘਰ ਵਿੱਚ ਕੋਈ ਆਂਡਾ ਮੀਟ ਵੀ ਨਹੀਂ ਵਰਤਦਾ ਹੈ ਜੀ। ਮੈਂ ਜਿਹੜੇ ਮੇਰੇ ਨਾਲ ਬੰਦੇ ਉੱਠਣ ਬੈਠਣ ਵਾਲੇ ਹੈਗੇ ਆ, ਹੁਣ ਪਏ ਮੁੱਕਰ ਜਾਣ, ਮੈਂ ਉਹ ਪੰਦਰਵਾੜੇ ਵਿੱਚ ਉਹਨਾਂ ਲੋਕਾਂ ਨੂੰ ਵੀ ਕਹਿ ਦਿੰਦਾ ਵੀ ਦੇਖੋ ਸ਼ਰਾਬ ਨਹੀਂ ਪੀਣੀ ਹੈਗੀ, ਜੇ ਤੁਸੀਂ 15 ਦਿਨ ਕੱਟ ਲਓ, ਸਾਰਾ ਸਾਲ ਦਾਰੂ ਹੀ ਪੀਂਦੇ ਤੁਸੀਂ, ਤੇ ਮੈਂ ਬੰਦ ਕਰਾ ਕੇ ਰੱਖਦਾ ਉਹਨਾਂ ਦੀ। ਪਿਛਲੇ ਸਾਲ ਵੀ ਹੈ ਜੀ, ਇਸ ਸਾਲ ਵੀ ਕਿਹਾ ਮੈਂ ਬੰਦੇ ਨੂੰ ਨਾਲ ਨਾਲ, ਮੈਨੂੰ ਸਿਰਫ ਇੱਕ ਦੋ ਬੰਦੇ ਕਹਿੰਦੇ ਸੀਗੇ ਸਾਡਾ ਨਹੀਂ ਸਰ ਸਰਦਾ। ਮੈਂ ਕਿਹਾ ਵੀ ਤੇਰਾ ਨਹੀਂ ਸਰਦਾ ਭਾਈ, ਮਰਜ਼ੀ ਕਰੋ ਜੀ। ਜੇ ਮੈਂ ਕੋਈ ਸ਼ਰਾਬ ਦੇ ਕਿਸੇ ਨੂੰ ਲਾਲਚ ਨਹੀਂ ਦਿੰਦਾ, ਨਾ ਮੈਂ ਕਿਸੇ ਨੂੰ ਗੱਲ ਕਹੀ ਹੈ ਜੀ। ਬਾਕੀ ਸਾਡਾ ਵੋਟਾਂ ਦੀ ਰਾਜਨੀਤੀ ਚੱਲਦੀ ਹੈ ਜੀ। ਪਿੰਡ ਨੇ ਮੈਨੂੰ ਪਹਿਲਾਂ ਵੋਟਾਂ ਦੇ ਵਿੱਚ ਸੰਮਤੀ ਨਾਲ ਚੁਣਿਆ ਜੀ। ਸਾਡੇ ਪਿੰਡ ਦੇ ਚਾਰ ਪੰਚ ਹੈ, ਚਾਰੇ ਪੰਚ ਸੰਮਤੀ ਨਾਲ ਚੁਣੇ ਗਏ ਹੈ ਜੀ। ਲੇਕਿਨ ਜਦ ਦੇਖਿਆ ਉਹਨਾਂ ਨੇ ਵੀ ਇਹ ਬੰਦਾ ਖੜ੍ਹ ਗਿਆ, ਇਹਨਾਂ ਨੇ ਕੀ ਕੀਤਾ ਜੀ, ਮੇਰੇ ਬਰਾਬਰ ਵੀ ਕੈਂਡੀਡੇਟ ਖੜ੍ਹਾ ਕਰਤਾ ਜੀ। ਲੇਕਿਨ ਮੈਨੂੰ ਹੱਲਾਸ਼ੇਰੀ ਦਿੱਤੀ ਜਿਨ੍ਹਾਂ ਨੇ ਮੈਨੂੰ ਸਹਿਮਤੀ ਨਾਲ ਚੁਣਿਆ ਸੀ, ਉਹ ਕਹਿੰਦੇ ਫਿਕਰ ਨਹੀਂ ਕਰਨਾ। ਮੈਂ ਵੋਟਾਂ ਪਾਈਆਂ ਜੀ, ਮੈਂ ਵੋਟਾਂ ਵਿੱਚ ਵੀ ਕਾਮਯਾਬ ਹੋ ਗਿਆ। ਲੇਕਿਨ ਇਹਨਾਂ ਨੂੰ ਇਹ ਗੱਲ ਹਾਜ਼ਮ ਨਹੀਂ ਹੋਈ ਜੀ। ਇਹ ਮੈਨੂੰ ਕਹਿੰਦੇ ਰਹੇ ਵੀ ਪੰਚ ਕਿਆ ਹਾਲ ਹੈ, ਕਰ ਲੈ 6 ਮਹੀਨੇ ਹੋਰ ਪੰਚੀ ਕਰ ਲੈ। ਇਹ ਕਿਸੇ ਸਿਆਸੀ ਪਾਰਟੀ ਦੇ ਧੱਕੇ ਚੜ੍ਹੇ ਵੇ ਜੀ, ਧੱਕੇ ਚੜ੍ਹਨ ਦੇ ਜ਼ੋਰ ਨਾਲ ਮੇਰੇ ਨਾਲ ਧੱਕਾ ਕਰ ਰਹੇ ਆ ਜੀ। ਮੈਨੂੰ ਦਿਨ ਰਾਤ ਸੌਣ ਨਹੀਂ ਦਿੰਦੇ, ਕਦੇ ਕਿਸੇ ਨੂੰ ਲੈ ਕੇ ਆ ਜਾਂਦੇ, ਕਦੇ ਕਿਸੇ ਨੂੰ ਲੈ ਕੇ ਆ ਜਾਂਦੇ। ਅੱਜ ਪੂਰਾ ਇੱਕ ਮਹੀਨਾ ਹੋ ਗਿਆ ਮੈਨੂੰ ਆਰਾਮ ਨਾਲ ਸੁੱਤੇ ਨੂੰ। ਮੈਂ ਬਹੁਤ ਤੰਗ ਆ ਜੀ, ਮੈਨੂੰ ਇਹਨਾਂ ਕੋਲੋਂ ਖਹਿੜਾ ਛੁਡਾਇਆ ਜਾਵੇ।
ਤੇ ਮੈਨੂੰ ਦਿਨ ਰਾਤ ਪਰੇਸ਼ਾਨ ਕਰਦੇ ਆ ਜੀ, ਕਦੇ ਕੋਈ ਦਰਵਾਜ਼ਾ ਖੜ੍ਹਾਉਂਦਾ, ਅਸੀਂ ਰਾਤ ਨੂੰ ਦਰਵਾਜ਼ਾ ਡਰਦਾ ਖੋਲ੍ਹਦੇ ਨਹੀਂ ਵੀ ਪਤਾ ਨਹੀਂ ਕੌਣ ਆ ਗਿਆ, ਪਤਾ ਨਹੀਂ ਕੌਣ ਨਹੀਂ ਆਇਆ ਬਾਈ।
ਇਹਦੇ ਕਹਿੰਦੇ ਜੀ ਸਾਡੇ ਦੁਕਾਨ ਮੂਹਰੇ ਗੱਡੀਆਂ ਖੜਦੀਆਂ, ਸਾਡੇ ਗੱਡੀਆਂ ਲਾ ਦਿੰਦੇ ਦੁਕਾਨ ਮੂਹਰੇ।
ਇਹ ਗੱਲ ਸਰ ਹੋਈ ਸੀਗੀ, ਮੈਂ ਪਿੰਡ ਦਾ, ਦੇਖੋ ਅਸੀਂ ਪਿੰਡ ਦੇ ਭਲੇ ਵਾਸਤੇ ਕਿਤੇ ਜਾਣਾ ਸੀਗਾ ਬਾਹਰ, ਤੇ ਉੱਥੇ ਇੱਕ ਦੁਕਾਨ ਪਿੰਡ ਦੇ ਮੁੰਡੇ ਦੀ ਸਾਡੀ ਦੁਕਾਨ ਹੈ, ਜਿਹਨੇ ਮਤਲਬ ਇਲੈਕਟ੍ਰੀਸ਼ਨ ਦੀ ਦੁਕਾਨ ਕਰੀ ਵੀ ਹੈ ਜੀ। ਉਹ ਅਸੀਂ ਪਿੰਡ ਦੇ ਟੋਭੇ ਵਾਸਤੇ ਤੇ ਪਿੰਡ ਦੀ ਜਿਹੜੀ ਆਪਣੀ ਸ਼ਮਸ਼ਾਨ ਘਾਟ ਹੈ ਉਹਦੇ ਵਾਸਤੇ ਮੈਂ ਪੰਚ ਹੋਣ ਦੇ ਨਾਤੇ ਅਸੀਂ ਗ੍ਰਾਂਟ ਲੈਣ ਵਾਸਤੇ ਐਮਐਲਏ ਸਾਹਿਬ ਕੋਲ ਜਾਣਾ ਸੀਗਾ। ਉਹਦੇ ਨਾਲ ਇੱਕ ਸਾਡਾ ਪੰਚ ਸਾਬਕਾ ਹੁਣ ਹਾਜ਼ਰ ਦਾ ਪੰਚ ਜੀ, ਪਿੰਡ ਦੇ ਬੰਦੇ ਮੋਹਤਬਰ ਤੇ ਇੱਕ ਬੰਦੇ ਜਾਣਾ ਸੀਗਾ। ਮੈਂ ਉਹ ਦੁਕਾਨ ਤੇ ਉਹ ਬੰਦੇ ਨੂੰ ਕਿਹਾ ਵੀ ਆਓ ਚੱਲੀਏ, ਉਹ ਕਹਿੰਦਾ ਵੀ ਇੱਕ ਬੰਦੇ ਦੀ ਵੇਟ ਕਰ ਰਹੇ ਹਾਂ। ਮੈਂ ਉਸ ਬੰਦੇ ਦੀ ਵੇਟ ਕਰ ਰਿਹਾ, ਉਹਦੇ ਮਗਰੋਂ ਅਸੀਂ ਲੈ ਕੇ ਅਸੀਂ ਇਹ ਇਲਜ਼ਾਮ ਲਾ ਰਹੇ ਹਾਂ ਜੀ।
ਮਤਲਬ ਇਹ ਤੁਹਾਡੇ ਜਿਹੜੇ ਪੰਚਾਇਤ ਮੈਂਬਰ ਨਹੀਂ ਨਹੀਂ, ਜਿਹੜੇ ਪੰਚਾਇਤ ਮੈਂਬਰ ਤੇ ਸਰਪੰਚ ਵੀ ਗਵਾਹ ਜੀ ਇਹ 'ਚ?
ਹਾਂਜੀ ਹਾਂਜੀ। ਨਹੀਂ, ਪੰਚਾਇਤ ਮੈਂਬਰ ਨਾਲ ਹੀ, ਸਰਪੰਚ ਨਹੀਂ ਸਾਡੇ ਨਾਲ ਗਏ, ਪੰਚਾਇਤ ਮੈਂਬਰ ਗਏ ਸੀਗੇ ਜੀ।
ਉਹ ਬੰਦੇ ਪਤਾ ਵੀ ਇਹ ਗੱਡੀ ਇੱਥੇ ਖੜੀ ਸੀ?
ਕਿ ਉਹਨਾਂ ਨੂੰ ਪਤਾ ਜੀ। ਉਹ ਫਿਰ ਮੈਨੂੰ ਕਿਹਾ, ਮੈਂ ਕਿਹਾ ਬਈ ਅੱਜ ਮੈਂ ਚੱਲਦਾ ਅੱਗੇ ਤੇ ਫਿਰ ਤੁਸੀਂ ਆ ਜਿਓ। ਫਿਰ ਮੈਂ ਅੱਗੇ ਨਿਕਲ ਗਿਆ ਜੀ। ਉਹਦੇ ਬਾਅਦ ਵਿੱਚ ਅਸੀਂ ਐਮਐਲਏ ਸਾਹਿਬ ਦੇ ਦਫ਼ਤਰ ਗਏ ਜੀ, ਉੱਥੇ ਅਸੀਂ ਦਰਖਾਸਤ ਦੇ ਕੇ ਆਏ ਪਿੰਡ ਦੇ ਭਲੇ ਵਾਸਤੇ ਜੋ ਵੀ ਗ੍ਰਾਂਟ ਗਰੂੰਟ ਵਾਸਤੇ ਹੁੰਦੀ ਹੈ ਜੀ। ਇਹ
ਮਤਲਬ ਜਿਹੜੇ ਇਸ ਮਾਮਲੇ ਦੇ ਵਿੱਚ ਕੋਈ ਸਿਆਸੀ ਦਬਾਅ ਤੁਹਾਡੇ ਵੱਲੋਂ ਪਵਾਇਆ ਗਿਆ ਜੀ?
ਇਹ ਪੂਰਾ ਸਿਆਸੀ ਦਬਾਅ ਹੈ, ਕਿਉਂਕਿ ਜਿਹੜਾ ਝਗੜਾ ਸੀਗਾ, ਜੋ ਵੀ ਉਹਨਾਂ ਨੇ ਕਰਿਆ, ਘਟਨਾ ਘਟੀ ਹੈ, ਉਹਦੇ ਵਿੱਚ ਦੋ ਮੇਨ ਬੰਦੇ ਸੀ, ਬਾਕੀ ਬੱਚੇ ਸੀਗੇ। ਉਹਦੇ ਮਗਰੋਂ ਕੋਈ ਹੋਰ ਗੱਲਬਾਤ ਨਹੀਂ ਹੈ। ਜਿਹੜੇ ਹੁਣ ਹਜੂਮ ਬਣਿਆ ਵਾ ਇਹ ਅੰਨੇ ਪੱਗ ਭਗਤਾਂ ਦੀ ਤਰ੍ਹਾਂ ਚੱਲੇ ਸਿਆਸੀ ਦਬਾਅ ਹੈ ਜੀ, ਮੈਨੂੰ ਦਬਾ ਰਹੇ ਹੈ ਤੂੰ ਮੈਂ, ਕਿਉਂਕਿ ਫਿਰ ਮੈਂ ਕੰਪਲੇਂਟ ਥਾਣੇ ਦੀ ਕਰਤੀ ਸੀਗੀ। ਇਹ ਕਹਿੰਦੇ ਕੰਪਲੇਂਟ ਵਾਪਸ ਕਰ ਤੂੰ, ਨਹੀਂ ਤੇਰੇ ਖਿਲਾਫ ਹੀ ਦਰਖਾਸਤਾਂ ਵੀ ਦੇਵਾਂਗੇ, ਤੇਰੇ ਖਿਲਾਫ ਸ਼੍ਰੋਮਣੀ ਕਮੇਟੀ ਵਿੱਚ ਵੀ ਜਾਵਾਂਗੇ, ਅਸੀਂ ਅੰਮ੍ਰਿਤਸਰ ਵੀ ਜਾਵਾਂਗੇ। ਮੈਂ ਤੁਹਾਨੂੰ ਇੱਕ ਗੱਲ ਕਹੀ, ਹੱਥ ਜੋੜ ਕੇ ਹੁਣ ਵੀ ਕਹਿੰਦਾ, ਉੱਥੇ ਵੀ ਜਾ ਕੇ ਇਨਸਾਨ ਨੇ ਮੇਰੀ ਬੇਨਤੀ ਸੁਣਨਗੇ, ਜਿਹੜਾ ਗਲਤ ਬੰਦਾ ਹੋਊਗਾ ਉਹਨੂੰ ਗਲਤ ਕਹਿਣਗੇ, ਲੇਕਿਨ ਜਿਹੜਾ ਮੇਰੇ ਕੋਲ ਇਲਜ਼ਾਮ ਲਾ ਰਹੇ ਹੈ, ਜੇ ਇੰਨੇ ਸਹੀ ਸੀਗੇ, ਦੇਖੋ ਇੰਨਾ ਪਿੰਡ ਇਕੱਠਾ ਹੋਇਆ ਫਿਰਦਾ ਹੈ ਜੀ। ਇਹ ਮੇਰਾ ਤਾਂ ਉਸ ਟਾਈਮ ਮੁਲਾਹਜ਼ਾ ਕਰਕੇ ਇਹਨਾਂ ਨੇ ਤਾਂ ਬੰਨ੍ਹ ਕੇ ਮੈਨੂੰ ਅੰਦਰ ਸੁੱਟ ਦੇਣਾ ਸੀ, ਇਹ ਮੈਨੂੰ ਜਾਣ ਨਹੀਂ ਸੀ ਦੇ ਸਕਦੇ, ਜਿੱਥੇ ਤੱਕ ਜਾਣੀ ਮੇਰੀ ਗਾਰੰਟੀ ਹੈ। ਉਹਨਾਂ ਨੇ ਸੋਚਿਆ ਵੀ ਇਹਦੇ ਕੋਲ ਨਿਕਲਿਆ ਕੁਛ ਨਹੀਂ। ਜਦੋਂ ਮੈਂ ਪੁਲਿਸ ਬੁਲਾਈ, ਪੁਲਿਸ ਵੀ ਵਾਪਸ ਕਰਤੀ। ਇਹਨਾਂ ਕਿਹਾ ਵੀ ਹੁਣ ਇਹਦੇ ਤਾਂ ਮੁਲਾਹਜ਼ਾ ਕਰੂਗੇ, ਦਾਰੂ ਨਿਕਲਣੀ ਨਹੀਂ ਹੈਗੀ, ਲੇਕਿਨ ਸਾਨੂੰ ਜ਼ਰੂਰ ਰੱਸਾ ਪੈ ਜਾਣਾ ਵੀ ਤੂੰ ਪੱਗਾਂ ਤਾਰੀ ਫਿਰਦੇ ਆ, ਤੈਨੂੰ ਪੱਗਾਂ ਤਾਰ, ਪੱਗਾਂ ਵੀ ਤਾਰੀਆਂ, ਘਸੁੰਨ ਮੁੱਕੀ ਤਾਰੀ, ਉਹ ਸਭ ਕੁਝ ਤੁਸੀਂ ਕੈਮਰਾ ਕਢਾ ਲਓ ਆਪਣੇ ਦਰਬਾਰ ਸਾਹਿਬ ਤੋਂ ਅੰਦਰ, ਜਿਹੜਾ ਗੁਰੂ ਸਾਹਿਬ ਦੇ ਵਿੱਚ ਜਾ ਕੇ ਕੈਮਰੇ ਦੱਸਣਗੇ। ਬੰਦਾ ਝੂਠ ਬੋਲ ਸਕਦਾ ਹੈ, ਲੇਕਿਨ ਕੈਮਰਾ ਕਦੇ ਝੂਠ ਨਹੀਂ ਬੋਲਦਾ ਜੀ।
ਡਿਪਟੀ ਸਾਹਿਬ, ਜਿਹੜਾ ਬਾਲਸੰਡੇ ਵਾਲਾ ਮਸਲਾ ਭਖਿਆ ਸਰ, ਕੀ ਮਾਮਲਾ ਕੀ ਹੈ ਸਰ ਬੇਸਿਕਲੀ?
ਐਕਚੁਅਲ ਬਾਲਸੰਡੇ 29 ਤਰੀਕ ਨੂੰ ਕੋਈ ਫੰਕਸ਼ਨ ਸੀਗਾ ਗੁਰਦੁਆਰਾ ਸਾਹਿਬ 'ਚ, ਉੱਥੇ ਕੋਈ ਗੱਲਬਾਤ ਹੋਈ ਹੈ। ਦੋਨੇ ਧਿਰਾਂ ਨੇ, ਇੱਕ ਬਲਵਿੰਦਰ ਸਿੰਘ ਹੈਗਾ, ਮੌਜੂਦਾ ਪੰਚ ਵੀ ਹੈ, ਅਤੇ ਉਹਨੇ ਕੰਪਲੇਂਟ ਕੀਤੀ ਕਿ ਮੈਨੂੰ ਧੱਕਾ ਮੁੱਕੀ ਕੀਤੀ, ਮੈਂ ਨਾਲ ਮੇਰੀ ਪੱਗ ਲਾਹਤੀ, ਅਤੇ ਦੋਨੇ ਧਿਰਾਂ ਦੇ ਅਸੀਂ ਬਿਆਨ ਕਲਮਬੱਧ ਕੀਤੇ ਆ ਅਤੇ ਉਹਦੇ ਬਾਰੇ ਰਿਪੋਰਟ ਅਸੀਂ ਬਣਾ ਕੇ ਉੱਪਰ ਅਫਸਰ ਨੂੰ ਭੇਜ ਰਹੇ ਹਾਂ।
ਜੀ।
ਜੈਸਾ ਹੋਊਗੀ ਰਿਪੋਰਟ ਦੇ ਮੁਤਾਬਕ ਕਾਰਵਾਈ ਹੋਊਗੀ।
ਤੇ ਸਰ, ਉਹਨਾਂ ਦੇ ਦੱਸਣ ਮੁਤਾਬਕ ਅੱਜ ਕਾਨਫਰੰਸ ਕੀਤੀ ਸੀ ਉਹਨਾਂ ਨੇ ਸਰ, ਉਹ ਕਹਿ ਰਹੇ ਨੇ ਵੀ ਬਜ਼ੁਰਗ ਨੇ ਸ਼ਰਾਬ ਪੀ ਕੇ ਗੁਰੂ ਘਰ ਦੇ ਅੰਦਰ ਦਾਖਲ ਹੋ ਗਿਆ।
ਨਹੀਂ, ਜੇ ਉਹ ਪੀਤੀ ਸੀ ਤਾਂ ਉਹਨੂੰ ਉੱਥੇ ਮੁਲਾਹਜ਼ਾ ਕਰਾ ਦੇਣਾ ਚਾਹੀਦਾ ਸੀ ਉਹਦਾ, ਪੁਲਿਸ ਨੂੰ ਬੁਲਾ ਕੇ ਜਾਂ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹਨਾਂ ਵੱਲੋਂ ਉਦੋਂ ਹੀ ਉਹਨੂੰ ਮੁਲਾਹਜ਼ਾ ਕਰਾ ਦੇਣਾ ਚਾਹੀਦਾ ਸੀ, ਕਿਉਂਕਿ ਇਸ ਬਾਰੇ ਗੁਰੂ ਘਰ 'ਚ ਕੈਮਰੇ ਲੱਗੇ ਆ, ਸਾਰੀ ਚੀਜ਼ ਕੈਮਰੇ 'ਚ ਕੈਦ ਹੋਈ ਹੈ, ਕਿਵੇਂ ਲੈ ਕੇ ਜਾ ਰਹੇ ਆ, ਕਿਵੇਂ ਹੈ ਗੱਲਬਾਤ, ਉਹ ਜੋ ਵੀ ਹੈਗਾ ਮੈਟਰ ਆਫ ਇਨਵੈਸਟੀਗੇਸ਼ਨ ਦਾ, ਪੜਤਾਲ ਦਾ ਮੈਟਰ ਹੈ।
ਜੀ। ਜੀ।
ਜੋ ਪੜਤਾਲ ਦੇ ਦੌਰਾਨ ਸਾਹਮਣੇ ਆਊਗਾ, ਉਸ ਹਿਸਾਬ ਨਾਲ ਕਾਰਵਾਈ ਹੋਊਗੀ।
ਠੀਕ, ਧੰਨਵਾਦ ਸਰ।